ਹੂੰ ਦੋ ਬਣਾਈਆਂ ਕੀਤੀਆਂ ਸੀ ਨਾ।
ਆ ਦੇਖੋ ਇੱਥੋਂ ਜਾਲਾ ਉੱਗਿਆ ਤੇ ਆਹ ਦੇਖੋ ਕਿੱਡਾ ਕਿੱਡਾ ਗੰਨਾ ਹੋ ਗਿਆ।
ਹੂੰ ਡੇਢ ਕੁ ਗੰਨਾ ਸੀਗਾ, ਉਹਦੇ ਚੋਂ ਸੱਤ ਅੱਠ ਅੱਖਾਂ ਲੱਗੀਆਂ ਆ। ਜਿਹੜਾ ਇੱਕ ਆ ਦੋ ਇਦਾਂ ਵੱਖਰੇ ਵੱਖਰੇ ਕਰਕੇ ਲਾਤੇ ਆ, ਉਹੀ ਮੁੱਢੇ ਆਉਂਦੇ ਆ।
ਹੂੰ ਲਓ ਜੀ, ਆਹ ਮੋਢੇ ਹਨਾ, ਇਹ ਉਹੀ ਨੇ ਸਾਰੇ।
ਹਾਂਜੀ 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 ਬਸ ਉਹੀ ਆ।
ਲਓ, ਪਰਾਲੀ ਵਗੈਰਾ ਇਦਾਂ ਹੀ ਵਿੱਚ।
ਇਹ ਪਰਾਲੀ ਇਦਾਂ ਹੀ ਪਈ ਰਹਿੰਦੀ। ਹਾਂਜੀ ਹਾਂਜੀ ਜਦੋਂ ਅਸੀਂ
ਗਲ ਜਾਣੀ ਮੁੜ ਕੇ।
ਹੂੰ
ਕਣਕ ਆਪਣੇ ਤੂੜੀ ਬਣਾਉਂਦੇ ਆ, ਉਦੋਂ ਤੱਕ ਇਹ ਬਹਿ ਜਾਂਦੀ ਆ, ਸਾਰੀ ਖਤਮ ਹੋ ਜਾਂਦੀ।
ਹੂੰ
ਆਪਣੇ ਮਾੜੀ ਮੋਟੀ ਹਨੇਰੀ ਆਉਂਦੀ ਜਾਂ ਪਾਣੀ ਲਾਉਂਦੇ ਆ ਅਸੀਂ, ਕਦੇ ਕਣਕ ਨਹੀਂ ਡਿੱਗਦੀ। ਜਿਹੜੀ ਵਾਹੀ ਪੈਲੀ ਹੁੰਦੀ ਉਹ ਡਿੱਗ ਪੈਂਦੀ ਸਗੋਂ, ਬਹੁਤ ਘੱਟ।
ਇਹ ਜਿਹੜਾ ਕੁਦਰਤੀ ਬੀਜੀ ਹੋਈ ਆ ਜੀ
ਹਾਂਜੀ ਹਾਂਜੀ
ਹੂੰ
ਬੀਜ ਦਾ, ਆਪਾਂ ਇਹਨੂੰ ਬਹਾਈ ਨਹੀਂ ਕੀਤੀ, ਇਹਨੂੰ ਕੁਦਰਤੀ ਕਹਿ ਸਕਦੇ ਆਪਾਂ ਜਿਹੜੀ ਬਹਾਈ ਨਹੀਂ ਕੀਤੀ ਹੋਈ ਜੀ, ਹੈ ਨਾ।
ਹੂੰ
ਤੇ ਦੇਖੋ ਕਣਕ ਦੀ, ਆਹ ਦੇਖੋ,
ਐਦਾਂ ਜਦੋਂ ਵੀ ਚੀਜ਼ ਲੱਗੀ ਕੋਈ ਆਣ ਕੇ ਉਦੋਂ ਹੀ ਇਹਨੇ ਝਟਕਾ ਮਾਰਨਾ ਆ, ਐਦਾਂ ਚਕਾੜਾ ਵੱਜੂਗਾ ਨਾ। ਸੂਰਾਂ ਤਾਂ ਬਿਲਕੁਲ ਨਹੀਂ ਵੜਦੇ ਨਹੀਂ ਜੀ, ਸੂਰ ਤਾਂ ਵੜਦੇ ਨਹੀਂ, ਝਟਕਾ ਬਹੁਤ ਜ਼ਬਰਦਸਤ ਵੱਜਦਾ।
ਸੂਰ ਕੋਈ ਕੁੱਤਾ ਕੋਈ ਜਾਨਵਰ ਵੀ ਨਹੀਂ ਆਉਂਦਾ ਜੀ ਵਿੱਚ।
ਹਾਂ
ਪਿਆਰੇ ਸੱਜਣੋ, ਸਤਿ ਸ਼੍ਰੀ ਅਕਾਲ। ਅੱਜ ਇੱਕ ਫਾਰਮ ਤੇ ਇੱਕ ਉਦਮ ਤੁਹਾਨੂੰ ਦਿਖਾਲਣ ਲੱਗਾ ਆ ਮੈਂ, ਬਹੁਤ ਧਿਆਨ ਨਾਲ ਦੇਖਿਓ। ਕਈ ਦੋਸਤ ਸਾਨੂੰ ਕਹਿ ਦਿੰਦੇ ਆ ਬਈ ਅਸੀਂ ਤੁਸੀਂ ਬੀਜ ਸਾਨੂੰ ਥੋੜਾ ਦੇ ਰਹੇ ਜਾਂ ਕਿੱਦਾਂ। ਅੱਜ ਤੁਹਾਨੂੰ ਦਿਖਾਲਦੇ ਆ ਵੀ ਇੱਕ ਬਹੁਤ ਥੋੜੇ ਜਿਹਾ ਬੀਜ ਤੋਂ ਇੱਕ ਕਿਸਾਨ ਵੀਰ ਕਿਵੇਂ ਬਹੁਤ ਹੀ ਵਧੀਆ ਜਾਣੀ ਫਸਲ ਤਿਆਰ ਕਰ ਲੈਂਦੇ ਆ, ਤੇ ਅੱਜ ਉਹਨਾਂ ਕੋਲ ਬਹੁਤ ਸਾਰਾ ਇਹ ਗੰਨਾ। ਇਹ ਭਾਜੀ ਦਲਵੀਰ ਸਿੰਘ ਮਹੇੜੂ ਤੇ ਮੈਂ, ਅਸੀਂ ਦੋਏ ਜਾਣੇ ਅੱਜ ਭਾਜੀ ਉਹਨਾਂ ਕੋਲ ਆਏ ਆ ਤੇ ਅੱਜ ਤੁਹਾਨੂੰ ਉਹਨਾਂ ਨੂੰ ਮੈਂ ਮਿਲਾਉਣਾ ਆ। ਪਿੰਡ ਮੰਡਿਆਲਾ ਆ ਤੇ ਮੰਡਿਆਲਾ ਪਿੰਡ ਜਿਹੜਾ ਆ ਇਹ ਕਿੱਥੇ ਕਰਕੇ ਆ ਜੀ?
ਨਾਲ ਹੀ ਪੈ ਗਿਆ ਜੀ ਆਪਣੇ।
ਮੈਡੋ ਰੌਲੀ ਮੰਡਿਆ।
ਮੈਂ ਹਾਂਜੀ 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 ਮੈਂ
ਅ ਨੇੜੇ ਹੀ ਆ, ਮਹਿਤਪੁਰ ਦੇ ਲਾਗੇ ਹੀ ਆ ਹਨਾ,
ਹੂੰ
ਤੁਹਾਡੇ ਨਾਲ
ਮਹਿਤਪੁਰ ਦੇ ਲਾਗੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਉਹਨਾਂ ਦੇ ਫਾਰਮ ਤੇ ਆ ਆਪਾਂ। ਤੇ ਬਾਈ ਜੀ ਆਪਾਂ ਪਹਿਲਾਂ ਗੰਨਾ ਦਿਖਾ ਲਈਏ, ਆਜੋ ਗੰਨੇ ਤੇ ਚੱਲਦੇ ਹਾਂ।
ਹਾਂਜੀ ਗੰਨਾ ਦਾ ਆ
ਕਿੱਧਰ ਦੀ ਚੱਲੀਏ ਪਹਿਲਾਂ ਦੱਸੋ।
ਆ ਸਿੱਧੇ ਆ ਲਓ ਉਹਦੇ ਨਾਲ ਹੀ।
ਲਓ ਜੀ, ਆਹ ਗੰਨਾ ਦੇਖੋ ਜੀ, ਇਹ ਗੰਨਾ ਉਹੋ ਹੀ ਚਣ ਗੰਨਾ ਆ ਜਿਹਨੂੰ ਕਾਠਾ ਕਮਾਦੀ ਜਾਂ ਹੋਰ ਵੀ ਕਈ ਤੁਸੀਂ ਨਾਮ ਨਾਲ ਦੇਸੀ ਗੰਨੇ ਦੇ ਤੌਰ ਤੇ ਵੀ ਜਾਣਦੇ ਆ। ਮੈਂ ਇੱਕ ਤੁਹਾਨੂੰ ਦਿਖਾ ਦਿੰਨਾ। ਪਹਿਲਾਂ ਤੁਸੀਂ ਗੰਨਾ ਮੱਲਿਆ ਹੋਇਆ ਵੇਖੋ, ਕਿੰਨਾ ਮੱਲਿਆ ਹੋਇਆ ਗੰਨਾ ਆ, ਇੰਨਾ ਜ਼ਿਆਦਾ ਮੱਲਿਆ ਹੋਇਆ ਗੰਨਾ। ਹਾਂ ਆਹ ਦੇਖੋ,
ਆਹ ਦੇਖੋ ਕਿੰਨਾ ਬੰਨ ਬੰਨ ਕੇ ਥੱਲੇ ਲਗਾ, ਦੇਖੋ ਜੀ,
ਹੂੰ
ਬਿਲਕੁਲ ਆਹ ਦੇਖੋ ਬੰਨਿਆ ਹੋਇਆ ਆ।
ਆਹ ਦੇਖੋ, ਬਹੁਤ ਮਿਹਨਤ ਜ਼ਿਆਦਾ ਜ਼ਬਰਦਸਤ ਮਿਹਨਤ ਕੀਤੀ ਹੈ ਜੀ।
ਹੂੰ ਹੂੰ ਦੋ ਬਣਾਈਆਂ ਕੀਤੀਆਂ ਸੀ ਨਾ।
ਹਾਂ ਆਹ ਦੇਖੋ ਇੱਥੋਂ ਜਾਲਾ ਉੱਗਿਆ ਤੇ ਆਹ ਦੇਖੋ ਕਿੱਡਾ ਕਿੱਡਾ ਗੰਨਾ ਹੋ ਗਿਆ।
ਹੂੰ
ਤੇ ਕਿੰਨੀਆਂ ਬਣਾਈਆਂ ਭਾਜੀ?
ਇਹ ਭਾਜੀ ਦੋ ਬਣਾਈਆਂ ਕੀਤੀਆਂ ਸੀਗੀਆਂ।
ਹੂੰ
ਬਾਅਦ ਜਿਹੜਾ ਤੂਫਾਨ ਜਦੋਂ ਆਇਆ ਨਾ, ਉਦੋਂ ਫਿਰ ਬਾਹਲਾ ਡਿੱਗਾ ਹੈਗਾ।
ਹੂੰ
ਤੇ ਵੈਸੇ ਪਹਿਲਾਂ ਨਹੀਂ ਡਿੱਗਾ, ਪਹਿਲਾਂ ਖੜਾ ਹੀ ਸੀ ਸਾਰਾ ਝੋਨਾ।
ਅੱਛਾ, ਪਹਿਲਾਂ ਸਹੀ ਸੀਗਾ, ਠੀਕ ਆ।
ਹਾਂ ਪਹਿਲਾਂ ਸਾਰਾ ਖੜਾ ਸੀਗਾ। ਹਾਂਜੀ ਹਾਂਜੀ ਹਾਂਜੀ
ਭਾਜੀ ਇਹ ਜਿਹੜਾ ਗੰਨਾ ਤੁਹਾਡੇ ਕੋਲ ਆ, ਇਹ ਮੈਂ ਕਹਿੰਦਾ ਤੁਸੀਂ ਉਹ ਦੱਸੋ ਵੀ ਆਪਾਂ ਕਿੰਨੀਆਂ ਅੱਖਾਂ ਲਾਈਆਂ?
ਹਾਂਜੀ ਹਾਂਜੀ ਇਹ ਭਾਜੀ ਗੱਲ ਇਦਾਂ ਸੀਗੀ, ਮੈਂ ਨਾ ਭਾਜੀ ਹੁਣ ਉਦੋਂ ਗੰਨਾ ਮੁੱਕ ਗਿਆ ਸੀ ਜਦੋਂ ਮੈਂ ਲਿਆਂਦਾ ਆਪਣੇ, ਤੇ ਉਹ ਨਾ ਮੈਂ ਇਹਦੇ ਵਿੱਚੋਂ ਡੇਢ ਗੰਨਾ ਡੇਢ ਕੁ ਗੰਨਾ ਸੀਗਾ, ਉਹਦੇ ਵਿੱਚੋਂ ਸੱਤ ਅੱਠ ਅੱਖਾਂ ਲੱਗੀਆਂ ਆ।
ਹੂੰ
ਤੇ ਉਹ ਮੈਂ ਇੱਥੇ ਲਿਆ ਕੇ ਲਾਤੀਆਂ ਬੰਨੇ ਤੇ, ਆ ਤੁਹਾਨੂੰ ਦਿਖਾਈ ਨਾ ਸਾਈਡ ਦੇ ਉੱਪਰ ਮੁੱਢਾ ਗੰਨਾ ਜਿਹਨੂੰ ਆਪਾਂ ਕਹਿੰਦੇ, ਦੋ ਸਾਲ ਹੋ ਗਏ ਉਹਨੂੰ।
ਹੂੰ ਜੀ ਜੀ।
ਤੇ ਉਹ ਅੱਠ ਅੱਖਾਂ ਦੇ ਵਿੱਚੋਂ ਮੈਂ ਆਹ ਦੋ ਢਾਈ ਕਨਾਲਾਂ ਥਾਂ ਦਾ ਲਾਤਾ ਹੈ।
ਲਓ ਜੀ,
ਹਾਂਜੀ ਉਹ ਬੂਝੇ ਬਹੁਤ ਮੋਟੇ ਮੋਟੇ ਹੋ ਗਏ ਸੀ ਨਾ ਕਾਫੀ, ਇੱਕ ਦੇ ਵਿੱਚੋਂ ਦੋ ਸੌ ਦੋ ਸੌ ਗੰਨਾ, ਡੇਢ ਡੇਢ ਸੌ ਗੰਨਾ ਇਦਾਂ।
ਸੱਤ ਸੱਤ
ਢਾਈ ਢਾਈ
ਹਾਂਜੀ ਹਾਂਜੀ
ਅੱਠ।
ਤਿੰਨ ਕਣੇ ਥਾਂ ਲੱਗਾ ਹੋਇਆ
ਅੱਛਾ
ਹਾਂ ਮਤਲਬ
ਗੰਨੇ ਦਾ, ਦੇਖੋ ਨਾ
ਹੁਣ ਤੁਸੀਂ
ਬਹੁਤ
ਗੰਨਾ ਜੀ ਕਿੰਨਾ
ਦੇਖੋ, ਸੱਤ ਅੱਠ ਅੱਖਾਂ ਦੇ ਵਿੱਚੋਂ ਉਹਨਾਂ ਨੇ ਬੂਝੇ ਤਿਆਰ ਕਰਕੇ ਆ ਢਾਈ ਤਿੰਨ ਕਨਾਲ ਥਾਂ ਤਿਆਰ ਕਰਤੀ।
ਖੁੱਲਾ ਬੜਾ ਇੰਨਾ ਲੱਗ ਗਿਆ ਗੰਨਾ। ਹੂੰ ਹੂੰ
ਮੈਂ ਬੂਝੇ ਵੀ ਤੁਹਾਨੂੰ ਦਿਖਾ ਦਿੰਦਾ। ਆ ਦਿਖਾਇਓ ਭਾਜੀ ਇੱਥੇ, ਆ ਲੈ
ਹੂੰ ਹਾਂਜੀ ਹੂੰ ਹੂੰ।
ਆ ਲਓ ਜੀ, ਆ ਦੇਖੋ ਸੱਤ ਅੱਠ ਬੂਝੇ ਤੁਹਾਨੂੰ ਇੱਥੇ ਦਿਸ ਪੈਣਗੇ। ਆ ਆ
ਆਹ ਜਿਹੜੇ ਆਹ ਮੁੰਡੇ ਨਾਲ ਨਾਲ ਪਹਿਲਾਂ ਮੈਂ ਇੱਦਾਂ ਹੀ ਸ- ਨਾਲ ਹੀ ਲਾਤੇ ਸੀ।
ਅੱਛਾ ਜੀ,
ਹਾਂਜੀ ਹਾਂਜੀ। ਆਹ ਦੇਖੋ, ਆਹ ਜਿਹੜਾ ਇੱਕ ਆ ਦੋ ਇਦਾਂ ਵੱਖਰੇ ਵੱਖਰੇ ਕਰਕੇ ਲਾਤੇ ਆ, ਉਹੀ ਮੁੱਢੇ ਆਉਂਦੇ ਆ।
ਹੂੰ ਲਓ ਜੀ, ਆ ਮੋਢੇ ਹਨਾ, ਇਹ ਉਹੀ ਨੇ ਸਾਰੇ।
ਹਾਂਜੀ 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 ਹਾਂਜੀ, ਬਸ ਉਹੀ ਆ।
ਲਓ ਜੀ, ਇਹ ਸੱਤ ਅੱਠ ਅੱਖਾਂ ਤੋਂ ਸੱਤ ਅੱਠ ਮੋਢੇ ਬਣੇ, ਜਾਂ ਕਹਿ ਲਓ ਵੀ ਸੱਤ ਅੱਠ ਜਾੜੇ ਬਣ ਗਏ।
ਹਾਂ। ਹੂੰ।
ਉਹਨਾਂ ਸੱਤ ਅੱਠ ਜਾੜਿਆਂ ਤੋਂ ਆ ਢਾਈ ਤਿੰਨ ਕਨਾਲ ਥਾਂ ਬਣ ਗਿਆ। ਹੁਣ ਬਹੁਤ ਸਾਰੇ ਸੱਜਣ ਕਹਿ ਦਿੰਦੇ ਆ ਜੀ ਸਾਨੂੰ ਦੋ ਗੰਨਿਆਂ ਨਾਲ ਕੀ ਬਣੂ ਸਾਡਾ, ਸਾਡਾ ਚੌਂ ਗੰਨਿਆਂ ਨਾਲ ਸਾਡਾ ਕੀ ਬਣੂਗਾ, ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਅੱਖ ਤੋਂ ਕਾਫੀ ਕਾਫੀ ਹੋ ਜਾਂਦਾ ਹੈ।
ਕੋਈ ਸੰਸਥਾਵਾਂ ਭਾਜੀ ਕੋਲ ਇਦਾਂ ਦੀਆਂ ਵੀ ਆਈਆਂ ਵੀ ਜਿਹੜੇ ਕਹਿੰਦੇ ਜੀ ਪਤਾ ਨਹੀਂ ਹਨਾ ਸਾਨੂੰ ਤਾਂ ਭਰੀ ਬੰਨ ਕੇ ਦੇਵੋ ਜੀ, ਸਾਡਾ ਇਹਨਾਂ ਕੀ ਬਣੂ ਹੈ।
ਹੂੰ। ਹਾਂ। <laughs> ਹਾਂਜੀ
ਤੇ ਮੈਂ ਕਹਿੰਦਾ ਹੁਣ ਆਹ ਜਿਹੜਾ ਇੰਨਾ ਗੰਨਾ ਖੜਾ ਆ, ਤੁਸੀਂ ਇਹ ਦੇਖੋ ਵੀ ਇਹਦੇ ਤੋਂ ਫਰਵਰੀ ਦੇ ਵਿੱਚ ਤੁਸੀਂ ਭਾਵੇਂ ਮੇਰਾ ਖਿਆਲ ਆ ਵੀ ਭਾਵੇਂ ਚੌਂ ਪਿੰਡਾਂ 'ਚ ਬੀਜ ਦਿਓ ਇੰਨਾ ਗੰਨਾ,
ਹਾਂਜੀ।
ਹਾਂਜੀ ਹਾਂਜੀ, ਮੈਂ ਕਿਹਾ ਜੀ ਬਹੁਤ ਬੀਜ ਆ, ਬਹੁਤ ਜ਼ਿਆਦਾ ਬੀਜ ਆ ਇਹ ਜੀ ਬਾਬਾ ਜੀ।
ਹੂੰ, ਬਹੁਤ ਵਾਰ। ਹਾਂਜੀ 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 ਹਾਂਜੀ।
ਹਨਾ।
ਇਹਨੇ ਭਾਵੇਂ ਆਪਾਂ ਦਸ ਪੰਦਰਾਂ ਖੱਤੇ ਲਾ ਲਈਏ ਗੰਨੇ,
ਫੇ ਮੈਂ ਉਹੀ ਕਹਿੰਦਾ
ਲਾ ਸਕਦੇ ਜੀ, ਵਧੀਆ ਵਧੀਆ।
ਦਸ ਪੰਦਰਾਂ ਖੱਤਿਆਂ ਦਾ ਬੀਜ ਆ ਇਹ ਜੀ।
ਨਾ, ਦੇਖੋ ਆਹ ਦੇਖੋ ਨਾ ਜਾੜਾ ਕਿੱਡਾ ਕਿੱਡਾ ਆ,
ਹੂੰ। ਹਾਂਜੀ।
ਹਾਂਜੀ ਹਾਂਜੀ,
ਹਨਾ, ਜਾੜਾ ਕਿੱਡਾ ਕਿੱਡਾ ਆ। ਹੁਣ ਕੀ ਦੱਸੀਏ ਤੁਹਾਨੂੰ, ਤੁਸੀਂ ਇੱਕ ਗੰਨਾ ਵੀ ਸਾਡੇ ਤੋਂ ਲੈ ਗਏ ਨਾ ਜਦੋਂ ਫਰਵਰੀ 'ਚ ਆਪਾਂ ਮੇਲਾ ਲਾਉਣਾ ਆ। ਅੱਛਾ ਆਹ ਰੰਗ ਹੁਣੇ ਹੀ ਦੇਖ ਲਓ ਇਹਦਾ ਭਾਜੀ, ਰੰਗ ਵੀ ਦਿਖਾ ਦਿਓ ਹੁਣੇ।
ਹੂੰ।
ਮੈਂ
ਲਾ ਦੇਖੋ ਦੇਖੋ ਕਿੰਨਾ
ਹਾਂ।
ਕਹਿੰਦਾ ਹਾਂ ਹੁਣੇ ਹੀ ਹੁਣੇ ਆ ਲੈ ਪੱਕ ਚੁੱਕਾ ਗੰਨਾ ਲਾ
ਪੱਕ ਪੱਕ ਚੁੱਕਾ ਗੰਨਾ ਦੇਖੋ ਜੀ।
ਹਾਂਜੀ ਹਾਂਜੀ ਹਾਂਜੀ
ਲਿਆ ਹੈ। ਤੁਸੀਂ ਦੇਖੋ ਇਹ ਫਰਵਰੀ 'ਚ ਕੀ ਬਣੂਗਾ, ਇਹ ਸੋਚੋ ਇਹਦਾ।
ਦੱਸਦੇ ਆ ਦੱਸਦੇ ਵੀ ਇੰਨੀ ਰਸ ਮਿੱਠੀ ਆ ਜੀ ਹਨਾ,
ਹਾਂਜੀ।
ਹਾਂ
ਕੱਢੀ ਆ ਕਹਿੰਦੇ ਵੀ ਪੀ ਨਹੀਂ ਹੁੰਦੀ ਇੰਨੀ ਮਿੱਠੀ ਮਿਠਾਸ ਬਣ ਗਈ ਵਿੱਚ ਇਹਦੇ।
ਰਸ ਵੀ ਭਾਜੀ ਹੁਣ ਪੀਂਦੇ ਆ ਅਸੀਂ ਵੇਲਣੇ ਨਾਲ ਛੋਟੇ ਦੇ ਨਾਲ। ਹਾਂਜੀ ਹਾਂਜੀ। ਹੂੰ।
ਹੂੰ ਆ ਦੇਖੋ ਵੇ,
ਹਾਂਜੀ, ਆ ਦੇਖੋ ਜੀ ਗੰਨਾ।
ਹਾਂ,
ਹਾਂਜੀ, ਆ ਦੇਖੋ ਗੰਨਾ ਕਿੰਨਾ ਵਧੀਆ ਲੰਮੇ ਗੰਨੇ ਦਾ ਕੱਦ ਦੇਖੋ
ਆ ਦੇਖੋ,
ਲਵਾਈ ਬਹੁਤ ਇਹਨਾਂ ਦੀ।
ਕਿੰਨਾ ਜੀ।
ਹੂੰ।
ਬਹੁਤ ਵਧੀਆ ਯਾਰ, ਬਹੁਤ ਬਹੁਤ ਵਧੀਆ ਹੈ।
ਹਾਂਜੀ ਹਾਂਜੀ
ਐਦਾਂ ਦੇ ਹੀ ਆ ਸਾਰੇ ਗੰਨੇ। ਆ ਵੇਖ ਲਓ, ਭਾਵੇਂ ਆ ਨਾਲ ਦਾ ਵੇਖ ਲਓ, ਆ ਦੇਖ ਲਓ, ਹੈਂ,
ਹਾਂਜੀ ਹਾਂਜੀ, ਸਾਰੇ ਇੱਕੋ ਹੀ ਆ, ਸਾਰੇ ਇੱਕੋ ਮੋਟੇ ਹੀ ਗੰਨੇ।
ਹਾਂ ਹਾਂ।
ਸਾਰੇ ਇੱਕੋ ਸਾਰ ਗੰਨੇ ਬਣੇ ਆ। ਤੇ ਮੈਂ ਦੱਸ ਦੇਵਾਂ ਵੀ ਇਹ ਗਿਆਨੀ ਦਲਵੀਰ ਸਿੰਘ ਮਹੇੜੂ ਹੁਣਾਂ ਦੇ ਫਾਰਮ ਤੋਂ ਹੀ ਇਹ ਭਾਜੀ ਹੋਰੀ ਲੈ ਕੇ ਆਏ ਸੀਗੇ, ਤੇ ਉਹਨਾਂ ਨੇ ਮਤਲਬ ਉਹਨਾਂ ਨੇ ਲਿਆ ਕੇ ਇਹ ਸੱਤ ਅੱਖਾਂ ਤੋਂ ਬਣਾਇਆ ਹੋਇਆ ਕਮਾਦ ਆ।
ਹਾਂਜੀ।
ਤੇ ਜਿਹੜੇ ਵੀਰ ਹੁਣ ਇਹ ਕਹਿਣ
ਦੇਖੋ ਗੰਨਾ, ਗੰਨਾ ਗੰਨਾ ਦੇਖੋ ਜੀ, ਗੰਨਾ ਕਿੱਥੇ ਗਿਆ ਦੇਖੋ,
ਹੂੰ।
ਸਿਰਫ
ਹਾਂਜੀ।
ਆਹ ਦੇਖੋ ਗੰਨਾ ਜੀ।
ਓਹ ਭਾਜੀ ਇਹ ਦਸ ਫੁੱਟ ਤੋਂ ਉੱਤੇ ਗਿਆ ਆ ਵੈਸੇ,
ਹੂੰ।
ਹਾਂਜੀ ਹਾਂਜੀ
ਕਿਉਂਕਿ ਟੇਢਾ ਆ, ਬਿੰਗਾ ਟੇਢਾ
ਹਾਂਜੀ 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 ਹਾਂਜੀ।
ਹਾਂਜੀ, ਤੇ ਮਿੱਠਾ ਵੀ ਬਹੁਤ ਜ਼ਿਆਦਾ ਦੱਸਦੇ ਭਾਜੀ ਨੂੰ,
ਹੈ,
ਹਾਂ, ਮਿਠਾਸ ਬਹੁਤ ਜ਼ਿਆਦੀ ਆ ਜੀ।
ਕਹਿੰਦੇ ਮਿੱਠਾ ਮਿਠਾਸ ਬਹੁਤ ਜ਼ਿਆਦਾ।
ਹਨਾ, ਮਿਠਾਸ ਬਹੁਤ ਜ਼ਿਆਦੀ ਹੈ।
ਹਾਂਜੀ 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 ਹਾਂਜੀ।
ਹੈਂ।
ਹੂੰ
ਤੇ ਦੇਖੋ ਜਿਹੜੇ ਬੰਦੇ ਸਾਡੇ ਕੋਲ ਫਰਵਰੀ 'ਚ ਆਉਣ, ਮੈਂ ਹੁਣੇ ਤੁਹਾਨੂੰ ਇੱਕ ਗੱਲ ਦੱਸ ਦਵਾਂ, ਕਿਉਂ ਫਰਵਰੀ ਤੇ ਵੀ ਬਹੁਤ ਬੰਦੇ ਮੈਨੂੰ ਹੁਣੇ ਪੁੱਛੀ ਜਾਂਦੇ ਐਡਰੈਸ। ਮੈਂ ਕਿਹਾ ਕਰੋਗੇ ਕੀ, ਗੰਨਾ ਵੀ
ਹੂੰ।
ਫਰਵਰੀ 'ਚ ਲੱਗੂਗਾ ਜੀ, ਸਭ ਤੋਂ ਵਧੀਆ
ਹਾਂਜੀ
ਹੈਗਾ, ਕਿਉਂ ਭਾਜੀ
ਫਰਵਰੀ।
ਹਾਂਜੀ ਹਾਂਜੀ ਹਾਂਜੀ।
ਗੰਨਾ ਵੀ ਹੈਗਾ, ਪਰ ਰੁੱਤ ਉਹ ਥੋੜੀ ਆ ਬੀਜਣ ਦੀ।
ਜੀ ਜੀ। ਰੁੱਤ ਨਹੀਂ ਹੈਗੀ, ਨਹੀਂ ਹੈਗੀ। ਫਰਵਰੀ ਮਹੀਨੇ 'ਚ ਠੀਕ ਹੈ ਜੀ, ਉਹ ਪੂਰਾ ਕਰਾ ਹਟ ਜਾਣਾ, ਪੈਣੋਂ ਹਟ ਜਾਣਾ।
ਤੁਸੀਂ ਨੰਬਰ ਨਹੀਂ ਦਿੰਦੇ, ਕੋਈ ਪੁੱਠਾ ਬੋਲਦਾ, ਨੰਬਰ ਵੀ ਦੇ ਦਿਆ ਕਰੋ, ਐ ਕਰਦਾ ਕਰੋ।
ਹਾਂਜੀ ਹਾਂਜੀ। ਨਹੀਂ, ਹੁਣ ਤਾਂ ਕੋਰੇ ਨੇ ਖਾ ਜਾਣਾ ਇਹਨੂੰ ਜੀ।
ਮੈਂ ਕਿਹਾ ਯਾਰ ਤੁਸੀਂ ਸਾਡੀ ਵੀ ਤੇ ਗੱਲ ਸੁਣੋ ਨਾ, ਅਸੀਂ ਕਦੋਂ ਭੱਜੇ ਆ?
ਹੂੰ। ਹਾਂਜੀ ਹਾਂਜੀ ਹਾਂਜੀ।
ਜਿਨ੍ਹਾਂ ਨੇ ਤਿੰਨ ਮੇਲੇ ਲਵਾਤੇ ਉਹ ਚੌਥਾ ਵੀ ਲਾਉਣ ਨੂੰ ਤਿਆਰ ਖੜੇ ਨੇ।
ਜੀ ਜੀ।
ਦੇਖੋ ਜੀ, ਬੀਜ ਸਾਰਿਆਂ ਨੂੰ ਮਿਲੂਗਾ,
ਹਾਂਜੀ
ਹਾਂ ਹਾਂ
ਕੋਈ ਰਹਿਣ ਨਹੀਂ ਦਿੰਦੇ।
ਹਾਂਜੀ
ਸਾਡੇ ਕੋਲ ਬੀਜ ਆ ਵੀ ਸਾਡੇ ਆਪਣੇ ਹੀ ਆ ਜੀ,
ਹਾਂਜੀ।
ਬਿਲਕੁਲ
ਆਪਣੇ ਵੀਰ ਦਾ ਹੀ ਸਾਨੂੰ ਨਾ ਨਿਕੇ ਜੀ।
ਹਾਂ। ਹਾਂਜੀ, ਇੱਥੋਂ ਵੀ ਕੋਈ ਨਾ ਨਹੀਂ ਹੈਗੇ,
ਬਿਲਕੁਲ
ਉਹ ਮੈਂ ਸਾਰੇ ਵਾਢੇ ਸੀਗੇ ਇਹਦਾ ਵੀਰ ਦਾ ਜੀ, ਨਾ ਨਿਕੇ ਆਪਾਂ ਨੂੰ ਕਿਤੇ ਵੀ ਲੈ ਜਾਈਏ ਆ।
ਜਦੋਂ ਉੱਥੇ ਮੁੱਕ ਜਾਓ ਇੱਥੋਂ ਲੈ ਜਾਣਗੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਹਾਂ ਹਾਂਜੀ, ਬਹੁਤ ਬਰਕਤ ਆ।
ਪੰਜਾਬ ਦੇ ਵਿੱਚੋਂ ਹਰਿਆਣਾ ਯੂਪੀ 'ਚ ਆਪਣੇ ਬਹੁਤ ਲੱਗ ਚੁੱਕਾ ਜੀ ਦਫਾ ਇਸੇ ਤਰ੍ਹਾਂ ਜਿੱਦਾਂ ਵੀਰ ਨੇ ਲਾਇਆ ਗੰਨਾ
ਹੂੰ।
ਬਿਲਕੁਲ।
ਹਾਂਜੀ ਹਾਂਜੀ।
ਬਹੁਤ ਲਾ ਨਾ ਕਿਤੇ ਨਹੀਂ ਗਈ ਜੀ।
ਹਾਂਜੀ ਹਾਂਜੀ
ਬਿਲਕੁਲ,
ਪਰ ਹੁਣ ਹੋਣਾ ਨਹੀਂ ਜੀ, ਹੁਣ ਜੇ ਦਸੰਬਰ ਚ ਲਾਉਂਗੇ ਜਨਵਰੀ ਚ
ਹਾਂਜੀ ਹਾਂਜੀ
ਕਿਉਂਕਿ ਆਹ ਦੇਖੋ ਯਾਰ, ਆਹ ਅੱਖ ਹੁੰਦੀ ਆ, ਇਹਨੂੰ ਅੱਖ ਕਹਿੰਦੇ ਆ,
ਹੋਣਾ ਨਹੀਂਗਾ ਜੀ।
ਹਾਂਜੀ।
ਜਿੱਥੋਂ ਬੀ ਨਵਾਂ ਗੰਨਾ ਫੁੱਟਣਾ, ਇਹਨੂੰ ਅੱਖ ਬੋਲ ਦਿੰਦੇ ਆ, ਕਿਸਾਨ ਵੀਰਾਂ ਨੂੰ ਪਤਾ ਹੀ ਆ। ਪਰ ਇਹ ਅੱਖਾਂ ਜਿਹੜੀਆਂ ਹੁਣ ਦੇਖੋ, ਇਹ ਹਜੇ ਬਿਲਕੁਲ ਬਚਪਨ ਚ ਨੇ, ਹਨਾ, ਯਾਨੀ ਕਿ ਇੱਕ ਤਰ੍ਹਾਂ
ਹੂੰ
ਨਹੀਂ ਜਿੱਦਾਂ ਜੀ ਮੌ ਨਹੀਂ ਮੌਸਮ ਹੀ ਅੱਜ ਤਾਂ ਹੁਣ ਮੌਸਮ ਸਹੀ ਨਹੀਂਗਾ ਜੀ।
ਹਜੇ ਬੀਜ ਹੈ ਬਣਨੇ ਸ਼ੁਰੂ ਹੋਏ ਆ ਇਹ ਅੱਖਾਂ।
ਹੂੰ
ਉਹੀ ਮੈਂ ਕਹਿੰਦਾ ਨਾ, ਇਹ ਹੁਣ
ਹਾਂਜੀ ਹਾਂਜੀ
ਹੂੰ
ਖਰਾਬ ਹੋ ਜਾਣੀਆਂ
ਹਾਂਜੀ ਖਰਾਬ ਹੋ ਗਿਆ, ਠੰਡ ਬਹੁਤ ਆ ਗਈ ਆ ਜੀ ਹਨਾ ਹੁਣ।
ਹੂੰ
ਹਨਾ, ਤੇ ਜੇ ਹੁਣੇ ਆਪਾਂ ਲਾਉਨੇ ਆ, ਇਹ ਠੰਡ 'ਚ ਨਹੀਂ ਉੱਗਣਾ,
ਹਾਂਜੀ ਹਾਂਜੀ
ਹੂੰ
ਤੇ ਜੇ ਤੁਸੀਂ ਉਦੋਂ ਤੱਕ ਵੇਟ ਕਰੋਗੇ ਤੇ ਗੱਲ ਬਣ ਜਾਣੀ। ਬਾਕੀ ਨੰਬਰ ਨੰਬਰ ਐਵੇਂ ਨਾ ਕਰਿਆ ਕਰੋ ਇਦਾਂ ਵੀਰ, ਬਹੁਤ ਸਾਰੀ ਦੁਨੀਆ ਕਰਦੀ ਆ,
ਬੀਜ ਬਹੁਤ ਆ, ਬੀਜ ਦੀ ਕੋਈ ਨਾ ਨਹੀਂ ਗੀ ਜੀ।
ਬੀ ਦੀ ਕੋਈ ਨਾ ਨਹੀਂ।
ਹੂੰ।
ਹਾਂਜੀ, ਕੋਈ ਇਹ ਨਹੀਂ ਤੁਹਾਨੂੰ ਖਾਲੀ ਨਹੀਂ ਮਿਲੂਗਾ ਬੀਜ ਤੋਂ ਜੀ। ਇੱਕ ਮੈਂ ਹੋਰ ਬੇਨਤੀ ਕਰ ਦਵਾਂ ਵੀਰਾਂ ਨੂੰ, ਆਹ ਚੈਨਲ ਨੂੰ ਫੋਲੋ ਕਰ ਲਓ ਜੀ। ਇਸੇ ਚੈਨਲ ਤੇ ਅਸੀਂ ਜਨਵਰੀ ਦੇ ਵਿੱਚ ਵਿੱਚ ਸ਼ੁਰੂ ਆਰੰਭ ਦੇ ਵਿੱਚ ਹੀ ਵੀਡੀਓ ਪਾ ਦੇਣੀ ਆ, ਜਿਹਦੇ ਵਿੱਚ ਗੰਨਾ ਤੇ ਹੋਰ ਚੀਜ਼ਾਂ ਦੇ ਬੀਜ ਅਸੀਂ ਫ੍ਰੀ ਦਿੱਤੇ ਜਾਣੇ ਆ। ਇਹ ਚੈਨਲ ਤੇ ਤੁਸੀਂ ਦੇਖ ਸਕਦੇ, ਇਹ ਤੇ ਸਾਰੀ ਜਾਣਕਾਰੀ ਤੁਹਾਨੂੰ ਮਿਲ ਜਾਣੀ ਆ ਜੀ। ਮੈਂ ਬੇਨਤੀ ਜ਼ਰੂਰ ਕਰਦਾ ਜੀ, ਗੰਨੇ ਦੀ ਨਾ ਨਹੀਂ ਜੀ, ਗੰਨਾ ਮਿਲੂਗਾ।
ਹਾਂਜੀ
Channel P R Punjab follow ਕਰ ਲਓ ਜੀ।
ਬਿਲਕੁਲ। ਸੋ ਬਈ ਗੱਲ ਇਹ ਆ ਦੋਸਤੋ, ਇਹ ਗੰਨਾ ਆ, ਤੁਹਾਨੂੰ ਗੰਨਾ ਦਿਖਾ ਲਿਆ, ਆਜੋ ਜੀ ਅੱਗੇ ਦਿਖਾਲਦੇ ਆ। ਤੇ ਅੱਗੇ ਤੁਹਾਨੂੰ ਆਹ ਦਿਖਾਲਦੇ ਆ ਆਪਾਂ ਇਹਨਾਂ ਦੀ ਕਣਕ ਜਿਹੜੀ ਆ। ਭਾਜੀ ਕਣਕ ਤੇ ਕਰਿਓ ਗੱਲ।
ਕਿੰਨਾ ਪਹੁੰਚ
ਹਾਂਜੀ ਵੀਰ ਜੀ।
ਹਾਂਜੀ
ਤੇ ਵੀਰ ਜੀ ਇੱਦਾਂ ਇਸ ਤਰ੍ਹਾਂ ਆ ਆਪਣਾ ਇਹ ਨਾ ਅਸੀਂ ਪਹਿਲਾਂ ਥੋੜ੍ਹਾ ਖੁਸ਼ਕ ਰੱਖਦੇ ਹਾਂ ਥਾਂ ਆਪਣਾ, ਵੀਹ ਕੁ ਦਿਨ ਪਹਿਲਾਂ ਝੋਨੇ ਨੂੰ ਪਾਣੀ ਹੀ ਬੰਦ ਕਰ ਦਿੰਦੇ ਹਾਂ।
ਜੀ। ਹੂੰ
ਤੇ ਉਸ ਤੋਂ ਬਾਅਦ ਜਿੱਦਾਂ ਅਸੀਂ ਛੱਟਾ ਦੇ ਦਿੰਦੇ ਹਾਂ, ਤੇ ਬੋਰਾ ਇੱਕ ਜਿੱਦਾਂ ਪੰਜਾਹ ਕਿੱਲੋ ਦਾ ਡਾਏ ਦਾ, ਪੰਤਾਲੀ ਕਿੱਲੋ ਅਸੀਂ ਲੈ ਲੈਂਦੇ ਹਾਂ ਕਣਕ।
ਹੂੰ ਹੂੰ ਹੂੰ
ਕਣਕ ਲੈ ਕੇ ਤੇ ਉਹਨਾਂ ਦੋਨਾਂ ਰਲਾ ਲੈਂਦੇ ਹਾਂ ਇਕੱਠਾ, ਤੇ ਦੋਹਰਾ ਹੀ ਛੱਟਾ ਦੇ ਦਿੰਦੇ ਹਾਂ ਨਾ।
ਹੂੰ
ਤੇ ਇਹ ਦੋ ਢਾਈ ਇੰਚ ਛੱਡ ਕੇ ਉੱਪਰ ਉੱਚਾ ਰੱਖ ਕੇ ਰਿਪਰ ਮਾਰਦੇ ਹਾਂ, ਹੋਰ ਕੁਛ ਨਹੀਂ ਕਰਦੇ ਅਸੀਂ। ਬਾਕੀ ਉੱਥੇ ਜਿੱਥੇ ਢੇਰੀ ਕੋਈ ਲੱਗ ਜਾਂਦੀ ਆ ਤੇ ਉੱਥੋਂ ਹੀ ਖਿਲਾਰ ਦਿੰਦੇ ਹਾਂ। ਖਿਲਾਰ ਕੇ ਤੇ ਉਸ ਤੋਂ ਬਾਅਦ ਪਾਣੀ ਲਾਉਂਦੇ ਅਸੀਂ ਇਹਨੂੰ ਪਤਲਾ, ਕਿ ਦੇਖ ਕੇ ਆਪਣੇ ਹਿਸਾਬ ਨਾਲ ਜਿਹੜਾ ਮਤਲਬ ਦੋ ਕੁ ਦਿਨ 'ਚ ਸੁੱਕ ਜਾਵੇ ਪਾਣੀ।
ਹੂੰ ਹੂੰ
ਤੇ ਬਹੁਤ ਵਧੀਆ ਕਣਕ ਉੱਗਦੀ ਆ। ਮੈਨੂੰ ਪੰਜ ਕੁ ਸਾਲ ਦਾ ਤਜਰਬਾ ਹੋ ਗਿਆ ਹੁਣ ਇਹਦਾ।
ਹੂੰ ਲੈ ਵੀ ਦੇਖ ਲਓ, ਕੋਈ
ਹਾਂਜੀ ਹਾਂਜੀ, ਇਹਦੀ ਕੋਈ ਕਮੀ ਨਹੀਂ ਹੈਗੀ ਕਿਸ ਤਰ੍ਹਾਂ ਦੀ ਵੀ ਸਾਨੂੰ।
ਆ ਦੇਖੋ ਜੀ ਬੂਟਾ ਵੀ ਕੀਤਾ ਜੀ, ਆ
ਕਮੀ ਨਹੀਂ ਹੈਗੀ।
ਹਾਂਜੀ ਹਾਂਜੀ
ਦੇਖੋ ਬੂਟਾ ਜੀ, ਆ ਦੇਖੋ ਬੂਟਾ ਕਣਕ ਕਾਲੀ ਆ, ਬੂਟਾ ਦੇਖੋ ਕਿੱਦਾਂ ਕੀਤਾ,
ਹੂੰ
ਹਾਂਜੀ ਹਾਂਜੀ।
ਚਾਰ ਚਾਰ ਪੰਜ ਪੰਜ ਡੱਕੇ ਕਰ ਚੁੱਕੇ ਦੇਖੋ ਜੀ।
ਜੀ ਜੀ
ਹੂੰ
ਆ ਦੇਖੋ ਸਾਡੇ ਬੂਟਾ ਕਿੱਦਾਂ ਕਰਦੇ ਜੀ।
ਹਾਂਜੀ।
ਬਿਲਕੁਲ।
ਹਾਂਜੀ, ਸਭ ਤੋਂ ਵਧੀਆ ਕਣਕ ਇੱਦਾਂ ਰਹਿੰਦੀ ਹੈ ਜੀ।
ਹਾਂ,
ਤੁਸੀਂ ਇਹ ਵੀ ਦੇਖੋ ਵੀ ਇਹਨਾਂ ਨੂੰ ਇੱਥੇ ਗੁੱਲੀ ਡੰਡੇ ਦੀ ਸਮੱਸਿਆ ਨਹੀਂ ਆਉਂਦੀ।
ਬੁਲੇਟ ਸਾਨੂੰ ਨਹੀਂ ਆਉਂਦੀ ਹੈਗੀ, ਚੌੜੇ ਪੱਤੇ ਦੀ ਆਉਂਦੀ ਆ, ਚੌੜੇ ਪੱਤੇ ਦੀ ਅਸੀਂ ਸਪਰੇਅ ਕਰਦੇ ਹੈਗੇ।
ਹੂੰ ਅੱਛਾ।
ਹਾਂਜੀ ਹਾਂਜੀ, ਤੇ ਹੋਰ ਨਹੀਂ।
ਇਹ ਫਿਰ ਤੁਸੀਂ ਜੀ ਕਿ ਕਿੱਥੋਂ ਦੇਖ ਕੇ ਲੱਗੇ ਬੀਜਣ ਜੀ?
ਹੂੰ। ਇਹ ਭਾਜੀ ਜਿੱਦਾਂ ਤੁਹਾਡੇ ਤੋਂ ਹੀ ਲਿਆ ਸੀਗਾ ਉਦੋਂ ਤੁਸੀਂ ਨਾ, ਜਦੋਂ ਵਿਗਾ ਇੱਕ ਬੀਜਿਆ ਸੀ, ਪੰਜ ਕਿ ਛੇ ਸਾਲ ਪਹਿਲਾਂ ਦੀ ਗੱਲ ਆ, ਹਾਂ ਜ਼ਿਆਦਾ ਹੀ ਹੋ ਗਿਆ ਹੋਣਾ।
ਹਾਂਜੀ ਹਾਂਜੀ, ਜ਼ਿਆਦਾ ਹੋ ਗਿਆ ਹੋਣਾ ਜੀ।
ਉਦੋਂ ਤੁਹਾਡੇ ਤੋਂ ਦੇਖ ਕੇ ਮੈਂ ਤਜਰਬਾ ਲਿਆ, ਮੈਂ ਕਿਹਾ ਮੈਂ ਪਹਿਲੇ ਸਾਲ ਹੀ ਬਾਰਾਂ ਤੇਰਾਂ ਕਿੱਲੇ ਬੀਜ ਲਏ ਸੀਗੇ, ਪਰ ਮੈਂ ਵੈਸੇ ਸਫਲ ਰਿਹਾ ਸੀਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ
ਤੇ ਹੁਣ ਉਦੋਂ ਬਾਅਦ ਤਾਂ ਫਿਰ ਮੈਨੂੰ ਇਹ ਹੁਣ ਮੈਂ ਰੁਝਾਨ ਹੀ ਇਹੀ ਬਣ ਗਿਆ ਕਿ ਮੈਂ ਹੁਣ ਇਹ ਕਣਕ ਇੱਦਾਂ ਹੀ ਬੀਜਦਾ ਵਾ।
ਅੱਛਾ,
ਸਭ
ਹਾਂਜੀ ਹਾਂਜੀ। ਮੈਂ
ਤੇ
ਤੋਂ ਵਧੀਆ ਕਣਕ
ਮੈਂ ਲਗਾਤਾਰ ਛੱਡੀ ਨਹੀਂ।
ਕਿੱਥੇ ਕਿੱਥੇ ਜਾਂਦਾ ਝਾੜ ਤੁਹਾਡਾ?
ਝਾੜ ਇਹ ਬਾਈ ਤੋਂ ਬਾਈ ਤੇਈ ਕੁਇੰਟਲ ਰਹਿੰਦਾ ਮੇਰਾ ਝਾੜ ਇੱਥੇ। ਤੇ ਇੱਕ ਸਾਲ ਜਦੋਂ ਗਰਮੀ ਪਈ ਸੀ ਉਦੋਂ ਵੀਹ ਪਲੱਸ ਰਿਹਾ ਸੀਗਾ, ਇੱਕੀ ਤੋਂ ਘੱਟ ਗਿਆ ਸੀ।
ਹੂੰ ਹੂੰ
ਤੇ ਜਦੋਂ ਗਰਮੀ ਪਈ ਜਦੋਂ ਫਿਰ ਵੀ ਬਹੁਤ ਵਧੀਆ, ਪਰ ਲੋਕ ਦੱਸਦੇ ਸਾਡਾ ਕਹਿੰਦੇ, ਕੋਈ ਕਹਿੰਦਾ ਸੀ ਮੇਰਾ ਪੰਦਰਾਂ ਸੋਲਾਂ ਸਤਾਰਾਂ ਰਹਿ ਗਿਆ ਸੀ, ਪਰ ਫਿਰ ਵੀ ਇਹ ਵੀਹ ਪਲੱਸ ਹੀ ਰਿਹਾ ਸੀਗਾ।
ਤੇ ਇਦਾਂ ਭਾਜੀ ਤੁਹਾਨੂੰ ਯੂਰੀਆ ਵਗੈਰਾ ਕਿੰਨਾ ਕੁ ਪਾਉਣਾ ਪੈਂਦਾ?
ਹੂੰ ਯੂਰੀਆ ਮੈਂ ਇੱਥੇ ਢਾਈ ਬੋਰੇ ਪਾਉਂਦੇ ਜੀ।
ਹੂੰ।
ਹਾਂ, ਯੂਰੀਆ ਵੀ ਜ਼ਿਆਦਾ ਨਹੀਂ ਪਾਉਂਦੇ ਹੈਗੇ, ਐਵੇਂ ਕਹੀਏ।
ਸਪਰੇਅ ਵਗੈਰਾ ਕੋਈ? ਸਿਰਫ ਇੱਕ ਪੱਤੇ ਵਾਲੀ।
ਸਪਰੇਅ ਹੀ ਕੋਈ ਨਹੀਂ, ਤਾਕਤ ਦੇ ਇਹਨੂੰ ਸਾਨੂੰ ਤਾਕਤ ਦੀ ਕੋਈ ਸਪਰੇਅ ਕਰਨ ਦੀ ਲੋੜ ਹੀ ਨਹੀਂ ਪਈ ਹੈਗੀ।
ਹੂੰ।
ਹਾਂਜੀ, ਕੋਈ ਸਪਰੇਅ ਨਹੀਂ।
ਤੇ ਪਰਾਲੀ ਵਗੈਰਾ ਇਦਾਂ ਹੀ ਵਿੱਚ?
ਇਹ ਪਰਾਲੀ ਇਦਾਂ ਹੀ ਪਈ ਰਹਿੰਦੀ।
ਇਹ ਗੱਲ ਜਾਣੀ ਮੁੜ ਕੇ।
ਹਾਂਜੀ ਹਾਂਜੀ, ਜਦੋਂ ਅਸੀਂ ਚਾ- ਕਣਕ ਆਪਣਾ ਤੂੜੀ ਬਣਾਉਂਦੇ ਆ, ਉਦੋਂ ਤੱਕ ਇਹ ਬਹਿ ਜਾਂਦੀ ਹੈ ਸਾਰੀ, ਖਤਮ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਵਿੱਚ ਦਿਸਦੀ ਤਾਂ ਨਹੀਂ?
ਨਾ ਨਾ ਵਿੱਚ ਬਿਲਕੁਲ ਨਹੀਂ।
ਹੂੰ।
ਅਸੀਂ ਉਦੋਂ ਹੀ ਹਾਂ।
ਇੱਕ ਜੀ ਇਹਦੇ ਨਾਲ ਇਹਦੇ ਫਾਇਦਾ ਹੋ ਜਾਂਦਾ ਜਿਹੜੇ ਮਿੱਤਰ ਕੀੜੇ ਆ ਜੀ ਸਾਡੇ,
ਹੂੰ।
ਹਾਂ ਸਰ
ਹੂੰ।
ਸੂਖਮ ਕੀੜੇ ਕਈ ਅਸੀਂ ਦੇਖ ਹੀ ਨਹੀਂ ਸਕਦੇ ਜੀ, ਜਿਹੜੇ ਧਰਤੀ 'ਚ ਕੰਮ ਕਰਦੇ ਆ,
ਹੂੰ।
ਜੀ।
ਉਹ ਪਰਾਲੀ ਦੇ ਹੇਠਾਂ ਠੰਡ ਤੋਂ ਬਚਾਅ ਰਹਿੰਦਾ ਉਹਨਾਂ ਦਾ ਜੀ, ਨਿੱਘਾ ਰਹਿੰਦਾ ਤੋਂ ਕੰਮ ਕਰਦੇ ਰਹਿੰਦੇ ਆ ਜੀ।
ਹੂੰ
ਉਹਦੀਆਂ ਜੜ੍ਹਾਂ ਨੂੰ ਡੂੰਘਾਈ ਤੱਕ ਬਹੁਤ ਲੈ ਜਾਂਦੀਆਂ ਜੀ, ਜੋ
ਜੀ।
ਹੂੰ।
ਕਿ ਕਣਕ ਡਿੱਗਣ ਦੇ ਵੀ ਘੱਟ ਚਾਂਸ, ਡਿੱਗਦੀ ਨਹੀਂ ਗੀ ਜੀ,
ਹੂੰ।
ਹੂੰ
ਡਿੱਗਣ ਦੇ ਬਹੁਤ ਘੱਟ ਚਾਂਸ, ਕੋਈ ਜੜ੍ਹ ਇਹਦੀ ਡੂੰਘੀ ਬਹੁਤ ਚਲੀ ਜਾਂਦੀ ਆ ਜੀ।
ਹੂੰ ਬਹੁਤ ਘੱਟ। ਹਾਂਜੀ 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 ਹਾਂਜੀ।
ਹੂੰ।
ਹਾਂਜੀ
ਅੱਛਾ।
ਕੋਈ ਜਦੋਂ ਅਹ, ਆਪਣੇ ਮਾੜੀ ਮੋਟੀ ਹਨੇਰੀ ਆਉਂਦੀ ਜਾਂ ਪਾਣੀ ਲਾਉਂਦੇ ਹਾਂ ਅਸੀਂ, ਕਦੇ ਕਣਕ ਨਹੀਂ ਡਿੱਗਦੀ। ਜਿਹੜੀ ਵਾਹੀ ਪੈਲੀ ਹੁੰਦੀ ਉਹ ਡਿੱਗ ਪੈਂਦੀ ਸਗੋਂ ਜੇ ਹਵਾ ਵਗਦੀ ਆ ਤਾਂ, ਤੇ ਇਹ ਨਹੀਂ ਡਿੱਗਦੀ ਹੈਗੀ ਬਿਲਕੁਲ।
ਹੂੰ। ਹੂੰ। ਹੂੰ।
ਹਾਂਜੀ ਹਾਂਜੀ, ਸਾਨੂੰ ਬਹੁਤ ਚਾਂਸ ਘੱਟ ਲ- ਆਪਣਾ ਲੱਗਾ। ਇੱਕ ਅੱਧੇ ਜਦੋਂ ਕਦੇ ਇੱਕ ਇੱਕ ਸਾਲ ਵਿੱਚ ਹੋਇਆ ਜਦੋਂ ਤੂਫਾਨ ਬਹੁਤ ਜ਼ਿਆਦਾ ਆਇਆ ਸੀ, ਉਦੋਂ ਤੋਂ ਜਿਹੜੀ ਤੰਗੀ ਆਈ ਹੈ, ਨਹੀਂ ਤਾਂ ਕਿਤੇ ਸਾਡੀ ਕਣਕ ਡਿੱਗੀ ਨਹੀਂ ਹੈਗੀ, ਖੜੀ ਰਹਿੰਦੀ।
ਅੱਜ ਤੱਕ ਕਦੇ ਕਣਕ ਨਹੀਂ
ਹਾਂ, ਕੋਈ ਤੰਗੀ ਨਹੀਂ ਆਈ।
ਹਾਂ
ਡਿੱਗੀ?
ਹਾਂਜੀ ਹਾਂਜੀ ਹਾਂਜੀ,
ਨਹੀਂ ਜੀ, ਨਹੀਂ ਜੀ,
ਡਿੱਗਦੀ ਵੀ ਨਹੀਂ?
ਡਿੱਗਦੀ ਵੀ ਨਹੀਂ, ਡਿੱਗਣ ਦੂਜੇ ਨੂੰ ਚਾਂਸ ਬਹੁਤ ਘੱਟ ਆ।
ਬਹੁਤ ਜਿਹੜਾ ਕੁਦਰਤੀ ਬੀਜੀ ਹੋਈ ਆ ਜੀ,
ਹਾਂਜੀ ਹਾਂਜੀ।
ਹੂੰ।
ਵੀ ਜਿੱਦਾਂ ਆਪਾਂ ਇਹਨੂੰ ਬਹਾਈ ਨਹੀਂ ਕੀਤੀ, ਇਹਨੂੰ ਕੁਦਰਤੀ ਕਹਿ ਸਕਦੇ ਆਪਾਂ, ਜਿਹੜੀ ਬਹਾਈ ਨਹੀਂ ਕੀਤੀ ਹੋਈ ਜੀ, ਹੈ ਨਾ।
ਹੂੰ।
ਤੇ ਦੇਖੋ ਕਣਕ ਦੀ ਇੱਕ ਖੱਤਾ ਵਾਹ ਕੇ ਬੀਜਣੀ, ਇੱਕ ਬਿਨਾਂ ਵਾਹੁਣ ਤੋਂ ਬੀਜੀ ਹੋਈ ਕਣਕ
ਹਾਂਜੀ ਹਾਂਜੀ
ਬਿਨਾਂ ਵਾਏ ਇਦਾਂ ਹੀ ਬਸ
ਦੇਖੋ ਜੀ।
ਹਾਂਜੀ ਹਾਂਜੀ
ਹਨਾ, ਖੜੀ
ਹਾਂਜੀ ਹਾਂਜੀ, ਬਹੁਤ
ਹਾਂਜੀ ਹਾਂਜੀ,
ਪਰਾਲੀ ਚ ਹੀ ਛ ਛਕਾ ਦੇਤਾ।
ਸਫਲ ਕਣਕ ਹੈ ਜੀ। ਹਾਂਜੀ ਹਾਂਜੀ, ਅਸੀਂ ਵੀ ਬੀਜਦੇ ਸੀਗੇ ਲਗਾਤਾਰ, ਮੈਂ ਬੀਜੀ ਬਹੁਤ ਸਾਲ।
ਖੜੀ ਪਰਾਲੀ ਤੇ। ਹਾਂਜੀ ਹਾਂਜੀ।
ਫਿਰ ਤੁਸੀਂ ਕਿਉਂ ਛੱਡੀ?
ਸਾਡੇ ਸਾਡੇ ਸੂਰ ਬਹੁਤ, ਜਿੱਦਾਂ ਹੀ ਸਮੱਸਿਆ ਹੀ ਨਹੀਂ, ਸੂਰ ਇੱਕ ਤਾਂ ਚੱਕਦਾ, ਪਰਾਲੀ ਇਕੱਠੀ ਕਰਕੇ ਕਣਕ ਪੱਟੀ ਜਾਂਦਾ ਹੈਗਾ ਜੀ।
ਹਾਂ ਹਾਂਜੀ
ਹੂੰ।
ਤਾਂ ਕਰਕੇ ਮੈਂ ਐਤਕੀ ਨਹੀਂ ਬੀਜੀ, ਨਹੀਂ ਤਾਂ ਮੈਂ ਲਗਾਤਾਰ ਹੀ ਬੀਜਦਾ। ਮੈਨੂੰ ਸਭ ਤੋਂ ਵਧੀਆ ਪਹਿਲੇ ਅਗਲੇ ਸਾਲ ਫੇਰ ਦੁਬਾਰਾ ਇਹ ਸ਼ੁਰੂ ਕਰਨ ਲੱਗੇ ਜੀ।
ਹੂੰ।
ਹਾਂਜੀ ਹਾਂਜੀ, ਸੂਰਾਂ ਦੀ ਤੰਗੀ ਹੈ, ਹੋਰ ਕੋਈ ਚੱਕਰ ਨਹੀਂ ਹੈਗੀ ਇੱਥੇ, ਹੋਰ ਨਹੀਂ ਕੋਈ ਕ- ਕਮੀ ਨਹੀਂ ਹੈ ਕੋਈ ਇਸ ਤਰ੍ਹਾਂ ਦੀ।
ਆਈ ਜੀ ਐਤਕੀ ਅਸੀਂ ਪਰੇ ਨਾ ਵੀ ਸੂਰਾਂ ਦੀ ਸਮੱਸਿਆ ਤੋਂ ਕਰਕੇ ਜੀ।
ਹੂੰ।
ਹਾਂਜੀ
ਹਾਂਜੀ, ਬਾਕੀ ਅਸੀਂ ਆ ਸੂਰਾਂ ਤੋਂ ਤਾਰ ਲਾਈ ਆ।
ਹੂੰ।
ਉਹ ਹਾਂਜੀ, ਉਹ ਵੀ
ਹਾਂਜੀ,
ਤੁਹਾਡੀ ਕਾਮਯਾਬ ਹੈ?
ਤੁਹਾਨੂੰ ਦਿਖਾ, ਹਾਂਜੀ ਉਹ ਵੀ ਤੁਹਾਨੂੰ ਦਿਖਾ ਦਿਆਂਗੇ
ਸਾਡੇ ਕਾਮਯਾਬ ਆ ਪੂਰੀ ਤਾਰ ਲਾਤੀ ਨਾ, ਤੁਹਾਨੂੰ ਦਿਖਾ ਦਿਓ, ਆ ਸੂਰਾਂ ਦੀ ਤਾਰ ਲਾਉਂਦੇ ਅਸੀਂ।
ਨਹੀਂ। ਅੱਛਾ, ਸੂਰਾਂ ਦੀ ਤਾਰ ਦੇ ਦਿਓ ਯਾਰ ਇੱਕ ਮਿੰਟ।
ਹਾਂ ਹਾਂਜੀ ਹਾਂਜੀ,
ਅੱਛਾ, ਇਹ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਆ, ਮੈਂ ਪਹਿਲਾਂ ਦੱਸ ਦਵਾਂ, ਠੀਕ ਆ।
ਮਨਜ਼ੂਰ ਸ਼ੁਦਾ ਜੀ, ਇਹ ਮਨਜ਼ੂਰ ਸ਼ੁਦਾ। ਹਾਂਜੀ, ਇਹ ਮਨਜ਼ੂਰ ਸ਼ੁਦਾ ਆ।
ਇਹ ਮਨਜ਼ੂਰ ਸ਼ੁਦਾ।
ਇਹ ਕਰੰਟ ਮਤਲਬ ਲਾਇਆ ਆਹ ਤੁਹਾਨੂੰ ਦਿਖਾ, ਮਸ਼ੀਨ ਪਈ ਪਈ।
ਇਸ ਵੇਲੇ ਕਰੰਟ ਚੱਲ ਰਿਹਾ?
ਹਾਂਜੀ, ਨਹੀਂ ਬੰਦ ਆ, ਦੇਖਿਓ, ਆਹ ਦੇਖਿਓ, ਆਹ
ਹਜੇ ਬੰਦ ਹੈ।
ਭਾਜੀ।
ਤੁਹਾਨੂੰ ਦਿਖਾਉਂਦੇ ਮਸ਼ੀਨਾਂ ਪਈਆਂ ਨੇ, ਮਨਜ਼ੂਰ ਸ਼ੁਦਾ ਲਈਆਂ ਮਸ਼ੀਨਾਂ।
ਇਹ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਚੀਜ਼ ਆ ਤੇ ਤੁਸੀਂ ਇਹਨੂੰ ਆਹ ਦੇਖ ਸਕਦੇ ਆ ਵੀ ਆਹ ਦੇਖੋ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਇਸੇ ਕੰਪਨੀ ਦੀ।
ਤੇ ਚਲੋ ਜੋ ਵੀ ਇਹ ਜਿੰਨਾ ਵੀ ਕੰਪਨੀਆਂ ਦੀਆਂ ਆ, ਇਹ ਕਾਮਯਾਬ ਚੀਜ਼ਾਂ ਨੇ।
ਹਾਂ ਹਾਂਜੀ
ਤੋਂ ਬਹੁਤ ਇਹ ਜਿਹੜੇ ਕਿਸਾਨ ਆ ਇਹ ਤੋਂ ਖੁਸ਼ ਹੀ ਨੇ, ਕਿਉਂ ਭਾਜੀ?
ਹਾਂਜੀ
ਹਾਂਜੀ ਹਾਂਜੀ, ਪੂਰੇ ਪੂਰੇ ਜੀ।
ਹਨਾ। ਤੇ ਆ ਲਓ ਜੀ।
ਹੂੰ।
ਅੱਛਾ, ਇਹ ਮਸ਼ੀਨਾਂ ਹੈ ਭਾਜੀ, ਇਹ ਦੱਸਿਓ ਕਿੱਦਾਂ ਕੰਮ ਕਰਦੀ?
ਚਲੋ ਬੰਦ ਆ,
ਇਹ ਸਿਰਫ ਜਿੱਦਾਂ ਅਸੀਂ ਨਾ, ਆਹ ਦੇਖੋ ਜੀ,
ਚਲੋ ਇੱਧਰ ਸੋਚੋ।
ਹੂੰ।
ਇਹ ਜਿੱਦਾਂ ਨਾ ਅਗਲੇ ਬੰਨੇ ਕੋਈ ਜੇ ਸੂਰ ਆਉਂਦਾ ਰਾਤ ਨੂੰ ਕਿਤੇ, ਤੇ ਸਾਨੂੰ ਇਹ ਬਿੱਲ ਵੱਜਦੀ ਆ, ਦੇਖ ਪੈਂਦੀ, ਸਾਨੂੰ ਪਤਾ ਲੱਗ ਜਾਂਦਾ ਕਿ ਬਿੱਲ ਵੱਜਦੀ ਆ, ਕੋਈ ਲੱਗ ਗਿਆ ਜਾਨਵਰ ਲੱਗੇ ਨਾਲ।
ਹੂੰ।
ਆਹ ਇਸ ਤਰ੍ਹਾਂ, ਆਹ ਇਸ ਤਰ੍ਹਾਂ ਵੱਜੇਗੀ ਜੇ ਕੋਈ ਚੀਜ਼ ਨਾਲ ਲੱਗੀ ਤਾਂ।
ਹੂੰ। ਅੱਛਾ
ਜੇ ਤਾਰ ਵੀ ਟੁੱਟਦੀ ਆ ਤਾਂ ਫੇਰ ਵੀ ਸਾਨੂੰ ਪਤਾ ਲੱਗ ਜਾਂਦਾ, ਅਰਥ ਹੋ ਜਾਂਦਾ ਕਿ ਤਾਰ ਟੁੱਟ ਗਈ, ਅਸੀਂ ਉਹ ਦੇਖ ਲੈਂਦੇ ਹਾਂ ਜਾ ਕੇ।
ਅੱਛਾ, ਤਾਰ ਟੁੱਟ ਗਈ।
ਹਾਂਜੀ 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 ਹਾਂਜੀ
ਹਾਂਜੀ, ਕੋਈ ਵੀ ਪ੍ਰੋਬਲਮ ਆ ਗਈ ਆਪਾਂ ਨੂੰ ਪਤਾ ਲੱਗ ਜਾਣਾ ਜੀ।
ਅੱਛਾ, ਆਈਏ ਆਪਾਂ ਤਾਰ ਦਿਖਾਈਏ, ਆ ਜਾਓ।
ਹਾਂ, ਆਹ ਜਿੱਦਾਂ ਹੁਣ ਚੜ੍ਹਦੇ। ਹਾਂਜੀ, ਆਹ ਦੇਖੋ, ਜਦੋਂ ਆਪਣਾ ਕੋਈ ਚੀਜ਼ ਲੱਗਦੀ ਆ ਤੁਹਾਨੂੰ ਦਿਖਾਉਂਦੇ ਆ, ਆਹ ਅਲਾਰਮ ਵੱਜੂਗਾ। ਆਹ ਦੇਖਿਓ, ਜਦੋਂ ਵੀ ਕੋਈ ਚੀਜ਼ ਲੱਗੀ ਆਵੇ ਉਹਦਾ ਆਪ ਅਰਥ ਆ ਕੇ ਨਾ, ਆਹ ਦੇਖਿਓ,
ਹੂੰ।
ਹੂੰ
ਨਹੀਂ ਲੱਗੀ ਨਹੀਂ ਆਹ ਦੇਖੋ,
ਹੂੰ
ਐਦਾਂ ਜਦੋਂ ਵੀ ਚੀਜ਼ ਲੱਗੀ ਕੋਈ ਆਣ ਕੇ ਉਦੋਂ ਹੀ ਇਹਨੇ ਝਟਕਾ ਮਾਰਨਾ ਆ, ਐਦਾਂ ਚਕਾਲਾ ਵੱਜੂਗਾ ਨਾਲ।
ਹਾਂ।
ਹਾਂਜੀ ਹਾਂਜੀ।
ਅੱਛਾ, ਇਹ
ਇਹਨੂੰ ਆਪਾਂ ਜਿੱਦਾਂ ਜੀ ਤਾਂ ਸਿੱਧਾ ਪਲਾਸ ਵੀ ਨਹੀਂ ਪਾ ਸਕਦੇ ਹੁਣ, ਸਿੱਧਾ ਪਲਾਸ ਨਹੀਂ ਪਾ ਸਕਦੇ, ਫੜਕਾ ਕੇ ਮਾਰਨਾ ਇਹਨੇ ਜੀ।
ਪਲਾਸ ਨਹੀਂ ਪਾ ਸਕਦੇ, ਫਿਰ ਵੀ ਝਟਕਾ ਵੱਜਦਾ। ਹੂੰ।
ਕਿੰਨਾ ਕੁ ਚਿਰ ਹੋਇਆ ਤੁਹਾਨੂੰ ਇਹ ਤਾਰ ਵਰਤਦਿਆਂ ਨੂੰ?
ਮੈਨੂੰ ਸਾਲ ਹੋ ਗਿਆ।
ਕੀ ਰਿਪੋਰਟ ਹੈ ਤੁਹਾਡੇ ਹਿਸਾਬ ਨਾਲ, ਕੀ ਇਹਦੀ ਆਊਟਪੁੱਟ ਹੈ?
ਇਹਦੀ ਰਿਪੋਰਟ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗੀ ਹੈਗੀ। ਜੇ ਆਪਣਾ ਦੱਸਣਾ ਪੈਂਦਾ ਜਿੱਦਾਂ ਕੋਈ ਬੰਦੇ ਲਾਗੇ ਆਂਢੀ ਗੁਆਂਢੀ ਕੋਈ ਆ ਜਾਵੇ, ਉਹਨਾਂ ਨੂੰ ਦੱਸ ਦਈਦਾ ਕਿ ਤਾਰ ਇੱਥੇ ਕਰੰਟ ਲੱਗਾ ਆ।
ਹੂੰ
ਵੈਸੇ ਉਹ ਸਾਰਿਆਂ ਨੂੰ ਸਾਡੇ ਆਂਢੀ ਗੁਆਂਢੀ ਸਭ ਨੂੰ ਪਤਾ ਕਿ ਤਾਰ ਲੱਗਦੀ ਹੈ, ਸੂਰਾਂ ਦਾ ਕਰਕੇ ਇਹਨਾਂ ਨੇ ਲਾਈ ਆ, ਕਿ ਉਹ ਪਰਾਲੀ 'ਚ ਮੈਂ ਕਣਕ ਹੋਰ ਗੱਲ ਲਾਗੇ ਮੇਰੇ ਬੀਜਦੇ ਨਹੀਂ ਬੜੇ ਲੋਕ, ਮੈਂ ਬੀਜਦਾ, ਤੇ ਉਹਦਾ ਕਰਕੇ ਫਿਰ ਲੋਕ ਨਹੀਂ ਆਉਂਦੇ।
ਹੂੰ ਹੂੰ
ਵੈਸੇ ਨਾ ਕਿ ਉੱਦਾਂ ਵੈਸੇ ਜਦੋਂ ਕੋਈ ਲੱਗ ਜਾਂਦਾ ਹੈ ਤੇ ਝਟਕਾ ਮਾਰਦੀ ਆ, ਉਹ ਵੀ ਬੰਦਾ ਆਵੇ ਤਾਂ ਜੇ ਕੋਈ ਨਾਲ ਲੱਗ ਗਿਆ ਤੇ ਡਰ ਤਾਂ ਹੈਗਾ ਇਹ ਚੀਜ਼ ਦਾ ਬੰਦਿਆਂ ਨੂੰ।
ਹੂੰ ਹੂੰ ਹੂੰ
ਵੈਸੇ ਇਹ ਮਨਜ਼ੂਰ ਸ਼ੁਦਾ ਬੰਦੇ ਨੂੰ ਕਰੰਟ ਨਹੀਂ ਪੈ ਸਕਦਾ, ਬਾਰਾਂ ਵੋਲਟ ਤੇ ਚੱਲਦੀ ਹੈ, ਝਟਕਾ ਲੱਗਣਾ, ਹਾਂਜੀ, ਖਤਰਾ ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ।
ਹੂੰ ਝਟਕਾ ਲੱਗਦਾ ਪਰ ਕਰੰਟ ਨਹੀਂ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦਾ ਸੂਰਾਂ ਤੋਂ ਬਚਾ ਰਿਹਾ ਫਿਰ?
ਸੂਰਾਂ ਤਾਂ ਬਿਲਕੁਲ ਨਹੀਂ ਵੜਦੇ ਨਹੀਂ ਜੀ, ਸੂਰ ਤਾਂ ਵੜਦੇ ਨਹੀਂ, ਝਟਕਾ ਬਹੁਤ ਜ਼ਬਰਦਸਤ ਵੱਜਦਾ।
ਸੂਰ ਕੋਈ ਕੁੱਤਾ ਕੋਈ ਜਾਨਵਰ ਵੀ ਨਹੀਂ ਆਉਂਦਾ ਜੀ ਵਿੱਚ।
ਹਾਂ।
ਹਾਂ ਹਾਂਜੀ, ਕੋਈ ਜਾਨਵਰ ਵਗੈਰਾ ਨਹੀਂ ਆਉਂਦਾ ਜੀ।
ਹਾਂਜੀ ਹਾਂਜੀ, ਇੰਨਾ ਡਰ ਹੈ ਜੀ, ਕੁੱਤਾ ਵੀ ਨਹੀਂ ਆਉਂਦੇ ਜੀ।
ਹਾਂਜੀ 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 ਹਾਂਜੀ
ਹੂੰ
ਹਾਂਜੀ, ਝਟਕਾ ਬਹੁਤ ਦਿੰਦੇ ਹੈ ਜੀ।
ਹੂੰ ਹਾਂਜੀ ਹਾਂਜੀ
ਹੂੰ ਫਿਰ ਭੱਜ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਭੱਜ ਜਾਂਦੇ,
ਹਾਂਜੀ ਹਾਂਜੀ। ਬਸ ਸੂਰਾਂ ਦਾ ਹੋਰ ਇਲਾਜ ਕੋਈ ਨਹੀਂ ਜੀ, ਇਹੋ ਹੀ ਇਲਾਜ ਆ। ਜੇ ਅਸੀਂ ਕਹੀਏ ਮਾਰ ਲਾਂਗੇ, ਸਾਡੇ ਕੋਲ ਮਰਨੇ ਵੀ ਨਹੀਂ ਹੈਗੇ ਜੀ, ਇੰਨਾ ਸੂਰ
ਚੀਕਾਂ ਮਾਰਦੇ ਭੱਜਦੇ ਆ ਜੀ ਸੂਰ ਵੀ,
ਹੂੰ
ਬਹੁਤ ਜ਼ਿਆਦਾ।
ਚੀਕਾਂ ਫੈ ਚੀਕ ਨਿਕਲਦੀ ਹੈ ਜੀ ਜਦੋਂ ਕਰੰਟ ਲੱਗਦਾ, ਝਟਕਾ ਭੱਜ ਜਾਂਦੇ ਬਸ।
ਹੂੰ
ਹੂੰ
ਹਾਂਜੀ,
ਹਾਂਜੀ ਹਾਂਜੀ।
ਸੋ ਇੱਕ ਇਹ ਚੀਜ਼ ਯਾਰ ਜਿਹੜੀ ਕਿਸਾਨਾਂ ਦੇ ਨਾ ਮਤਲਬ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਚੀਜ਼ ਮੈਂ ਦਿਖਾ ਰਿਹਾ ਤੁਹਾਨੂੰ, ਇਹਦੀ ਤੁਸੀਂ ਇੱਕ ਕਰ ਸਕਦੇ ਆ।
ਹੂੰ
ਪਤਾ ਨਹੀਂ ਬਹੁਤ ਲੋਕ ਇਹਨੂੰ ਮੰਨਦੇ ਨੇ, ਇਹ ਮੈਂ ਉਹਨਾਂ ਲੋਕਾਂ ਨਾਲ ਗੱਲ ਕਰਾ ਰਿਹਾ ਜਿਹੜੇ ਕਹਿੰਦੇ ਆ ਵੀ ਸਾਡੇ ਕਾਮਯਾਬ ਆ, ਪਰ ਜਿਹੜੇ ਲੋਕ ਕਈ ਕਹਿ ਦਿੰਦੇ ਆ ਵੀ ਯਾਰ ਸਾਡੇ ਤਾਂ ਝਟਕਾ ਤਾਰ ਵੀ ਕਾਮਯਾਬ ਨਹੀਂ ਹੋਈ, ਪਤਾ ਨਹੀਂ ਹੁਣ ਉਹਨਾਂ ਦੇ ਕਿਉਂ ਨਹੀਂ ਹੋਈ, ਕਾਰਨ ਹੋ ਸਕਦਾ ਇਲਾਕੇ ਇਲਾਕੇ ਦਾ ਹਿਸਾਬ ਹੁੰਦਾ, ਪਰ ਇਹ ਉਹ ਬੰਦੇ ਆ ਜਿਨ੍ਹਾਂ ਦੇ ਹੋ ਗਈ ਆ, ਮੈਂ ਕਾਮਯਾਬ।
ਹੂੰ ਨਹੀਂ ਹੋਈ ਨਹੀਂ। ਹਾਂ, ਕਈ ਦੱਸ ਦੱਸਦੇ ਹਾਂ। ਹੂੰ ਬਿਲਕੁਲ। ਮੈਨੂੰ ਸਾਲ ਇੱਕ ਹੋ ਗਿਆ, ਮੱਕੀ ਤੇ ਲਾਈ ਸੀ ਸਰ, ਮੱਕੀ ਵੀ ਬੀਜਦੇ ਅਸੀਂ, ਮੱਕੀ ਤੇ ਲਾਈ ਸੀਗੀ, ਉੱਥੇ ਵੀ ਕਾਮਯਾਬ ਰਹੀ ਆ ਤੇ ਇੱਥੇ ਪਰਾਲੀ ਤੇ ਵੀ ਕਾਮਯਾਬ ਪੂਰਾ।
ਅੱਛਾ ਜੀ। ਹੂੰ ਮੱਕੀ ਖਰਾਬ ਨਹੀਂ ਹੋਈ।
ਇੱਕ ਵੀ ਸੂਰ ਨਹੀਂ ਬੜੇ, ਇੱਕ ਵੀ ਸੂਰ ਦੇ ਐਂਟਰੀ ਨਹੀਂ ਕੀਤੀ।
ਹਾਂਜੀ, ਮੱਕੀ ਵੀ ਨਹੀਂ ਖਰਾਬ ਹੋਈ, ਸੂਰ ਵੀ ਨਹੀਂ ਵੜਿਆ। ਭਾਜੀ ਉਹਨਾਂ ਨੇ ਵੀ ਐਰਕੀ ਲਾਈ ਆ।
ਹੂੰ
ਹੁਣ ਸਾਡੇ ਵੀ ਸੂਰ ਨੇ ਕੋਈ ਐਂਟਰੀ ਨਹੀਂ ਕੀਤੀ ਜਿੱਦਾਂ ਦੀ ਲਾਈ ਹੈ ਜੀ, ਇੱਕ ਵੀ ਨਹੀਂ ਸੂਰ ਲੰਘਿਆ ਬੈਦੀ ਜੀ।
ਹਾਂ, ਭਾਜੀ ਬਲਬੀਰ ਸਿੰਘ ਨੇ ਵੀ ਲਾਈ ਐਰਕੀ। ਹੂੰ ਹਾਂ ਹਾਂਜੀ ਹਾਂਜੀ।
ਹੂੰ
ਹਾਂਜੀ, ਐਂਟਰੀ ਨਹੀਂ ਹੋਈ ਜੀ।
ਹੂੰ
ਹਾਂ, ਨਾ ਸੂਰ
ਹਾਂਜੀ ਹਾਂਜੀ।
ਅੱਛਾ, ਉਹਨਾਂ ਨੂੰ ਕਿੱਦਾਂ ਪਤਾ ਲੱਗਾ ਵੀ ਤਾਰ ਲਾ ਗਈ ਆ ਮੂਹਰੇ ਤਾਰ ਆ?
ਦੇ ਨਾ। ਹਾਂਜੀ, ਤਾਂ ਜਦੋਂ ਜਿੱਦਾਂ ਲਾਗੇ ਉਹ ਆਏ ਟੱਚ ਕੀਤਾ ਜੀ, ਝਟਕਾ ਵੱਜਾ, ਭੱਜ
ਹੂੰ
ਪਿੱਛੇ ਹਟ ਜਾਂਦੇ ਝਟਕੇ।
ਗਿਆ, ਪਿੱਛੇ ਹਟ ਕੇ ਭੱਜ ਗਿਆ ਜੀ।
ਹੂੰ
ਮੁੜ ਕੇ ਫਿਰ ਦੂਏ ਬੰਨੇ ਦੀ ਆਏ, ਮੈਂ ਦੇਖਦਾ ਸੀਗਾ ਜੀ, ਕਿਉਂ ਆੜ ਮੇਰੀ ਗਿੱਲੀ ਹੁੰਦੀ ਆ।
ਹੂੰ
ਉਹ ਆਇਆ ਜਦੋਂ ਝਟਕਾ ਵੱਜਿਆ ਫੇਰ ਭੱਜ ਗਿਆ ਜੀ।
ਹੂੰ
ਹੂੰ
ਮਤਲਬ ਦੇਖਿਆ ਵੀ ਇੱਥੇ ਕਰੰਟ ਆ, ਚਾਰ ਸਵੇਰੇ ਨਹੀਂ, ਇਹ ਐਂਟਰੀ ਨਹੀਂ ਕਰ ਸਕਦੇ, ਫਿਰ ਆਉਣਾ ਹੀ ਨਹੀਂ ਉਹਨੇ, ਡਰਦਾ ਬਹੁਤ ਹੈ ਜੀ।
ਹੂੰ
ਹੂੰ
ਹਾਂਜੀ, ਫੇਰ ਨਹੀਂ ਬੇ ਜਿੱਦਾਂ
ਓਏ ਹੋਏ।
ਹੂੰ
ਹੁਣ ਅਸੀਂ ਪੰਜ ਛੇ ਦਿਨ ਚਲਾ ਕੇ ਭਾਵੇਂ ਲਾ ਦੇਈਏ ਦਸ ਦਿਨ, ਤਾਂ ਵੀ ਨਹੀਂ ਆਉਣਾ, ਉਹਨੂੰ ਡਰ ਹੀ ਪੈ ਜਾਂਦਾ ਜਾਨਵਰ ਨੂੰ ਜੀ,
ਹੂੰ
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 ਕਿਉਂ ਜਾਨਵਰ ਸਾਡੇ ਨਾਲ ਵੀ ਸਿਆਣੇ ਆ ਜੀ,
ਖਾਣਾ ਸਹੀ ਗੱਲ ਹੈ।
ਹੂੰ
ਉਹਨਾਂ ਦਾ ਦਿਮਾਗ ਸਾਡੇ ਨਾਲ ਜ਼ਿਆਦਾ ਕੰਮ ਕਰਦਾ ਜੀ।
ਹੂੰ ਅੱਛਾ।
ਬਹੁਤ ਹੀ ਜਿੱਦਾਂ ਸੇਫਟੀ ਆ ਮੈਂ ਦੇਖਿਆ ਜੀ। ਆ ਭਾਈ ਉਹਨਾਂ ਤਾਂ ਮੇਰੇ ਖਿਆਲ ਸਾਲ ਹੋ ਗਏ ਤੁਹਾਨੂੰ ਜੀ,
ਹੂੰ
ਸਾਲ ਹੋ ਗਿਆ ਜੀ ਪੂਰਾ ਸਾਨੂੰ ਮੱਕੀ ਤੇ ਲਾਈ।
ਹੂੰ
ਹਾਂਜੀ ਹਾਂਜੀ।
ਇਹ ਕਹਿੰਦੇ ਸੀ ਪਾਓ।
ਸੋ ਇਹ ਸੂਰਾਂ ਤੋਂ ਬਚਾਅ ਦੇ ਲਈ ਤੇ ਹੋਰ ਜਾਨਵਰਾਂ ਤੋਂ ਬਚਾਅ ਦੇ ਲਈ ਇੱਕ ਇਹ ਜਿਹੜੀ, ਕਿਉਂਕਿ ਕਈ ਇਲਾਕਿਆਂ 'ਚ ਰੋਜ਼ ਪੈਂਦੇ ਨੇ, ਕਈ ਇਲਾਕਿਆਂ 'ਚ ਉਹ ਜਿੱਦਾਂ ਉਹ ਕਹਿ ਦਿੰਦੇ ਨਾ ਨੀਲ ਗਾਂ ਵਗੈਰਾ ਜਾਂ
ਹਾਂਜੀ, ਹਾਂਜੀ ਹਾਂਜੀ,
ਨੀਲ ਗਾਵਾਂ ਉਹਦੇ ਵਾਸਤੇ ਚਾਰ ਤਾਰਾਂ ਲਾਉਣੀਆਂ ਪੈਂਦੀਆਂ ਉੱਚੀ ਵਾਸਤੇ।
ਹੋਰ ਇਦਾਂ ਹਨਾ। ਹਾਂ, ਤੇ ਇਸੇ ਤਰ੍ਹਾਂ।
ਤੋ ਨਾ ਫਿਰ ਲਾ ਦੇਣੇ। ਇਹ ਇੱਕੋ ਤਾਰ ਲੱਗੀ ਦੇਖੋ ਜੀ, ਆਹ ਦੇਖੋ ਜੀ, ਆਹ ਸਰੀਆ
ਹਾਂ ਹਾਂ, ਇਹ ਤੇ ਇੱਕੋ ਸਿੰਗਲ ਹੀ ਸਾਡੇ ਚੱਲਦੀ ਹੈ ਜੀ,
ਹੂੰ
ਜੀ,
ਸਾਨੂੰ ਨਹੀਂ ਲੋੜ ਪੈਂਦੀ ਜ਼ਿਆਦਾ ਤਾਰਾਂ ਦੀ।
ਹੂੰ
ਆਹ ਕਲਾ ਆਹ ਕਲੰਪ ਪਲਾਸਟਿਕ ਦਾ, ਇਹਦੇ ਨਾਲ ਆਹ ਤਾਰ ਪਾਈ ਹੋਈ ਆ।
ਅੱਛਾ।
ਇਹ ਕੱਢਣੀ ਬੜੀ ਸੌਖੀ ਤਾਰ ਆ, ਦੇਖੋ ਜੀ,
ਹੂੰ
ਹੂੰ ਹੂੰ
ਇਹ ਆਹ ਕੱਢ ਕੇ ਆਹ ਦੇਖੋ ਜੀ।
ਹੂੰ
ਹੂੰ
ਹਾਂਜੀ, ਆਹ ਤਾਰ ਬਸ ਇੱਥੇ ਪਾ ਕੇ ਇੱਦਾਂ ਆਹ ਪਾਤੀ, ਲਓ ਜੀ, ਆਹ
ਹੂੰ
ਹੂੰ
ਨਿਕਲਣੀ ਨਹੀਂ ਤਾਰ ਹੁਣ, ਜਿੱਦਾਂ ਮਰਜ਼ੀ ਕਰੀ ਜਾਓ ਤਾਰ ਨਿਕਲਣੀ ਨਹੀਂ ਜੀ ਬਾਹਰ।
ਅੱਛਾ, ਇਹ ਟੁੱਟਣ ਦਾ ਤਾਂ ਨਹੀਂ ਡਰ?
ਹਾਂਜੀ, ਬਹੁਤ ਸੌਖਾ ਤਰੀਕਾ।
ਕੋਈ ਨਹੀਂ ਨਹੀਂ ਹਾਂਜੀ ਹਾਂਜੀ,
ਨਹੀਂ ਜੀ, ਜਾਂਦੇ ਨਹੀਂ ਕਿਤੇ ਜੀ।
ਹੂੰ
ਹਾਂਜੀ,
ਟੁੱਟ ਵੀ ਜਾਵੇ ਤਾਂ ਕੋਈ ਚੱਕਰ ਨਹੀਂ ਗਾ, ਗਾਂਢਾ ਤਾਂ ਲੱਗ ਜਾਂਦਾ ਹੈ, ਨੋਰਮਲ ਹੀ ਹੈ ਗੱਲ।
ਹੂੰ ਠੀਕ ਹੈ, ਠੀਕ ਹੈ, ਨਾਰਮਲ
ਹਾਂਜੀ ਹਾਂ ਹਾਂਜੀ
ਤੇ ਇੱਕ ਹੋਰ ਗੱਲ, ਮੈਂ ਕਲੱਚ
ਹੈ।
ਨੋਰਮਲ।
ਵਾਲੀ ਤਾਰ ਆ ਜੀ, ਇਹਨੂੰ ਜੰਗ ਜੁੰਗ ਨਹੀਂ ਪੈਂਦਾ ਜੀ ਛੇਤੀ,
ਹੂੰ
ਹਾਂਜੀ ਹਾਂਜੀ, ਬਹੁਤ ਛੇਤੀ ਜਗਾਲ ਨਹੀਂ ਪੈਂਦਾ,
ਅੱਛਾ, ਜਿਹੜੇ
ਕਲੱਚ ਵਾਲੀ ਤਾਰ ਹੈ ਜੀ।
ਹਾਂ ਟਾਈਮ ਨਾਲ।
ਮੋਟਰਸਾਈਕਲ ਵਗੈਰਾ ਦਾ ਪਲੱਗ।
ਹਾਂ ਜੀ, ਉਹੀ ਆ ਤਾਰ ਨੋਰਮਲ।
ਹਾਂਜੀ ਹਾਂਜੀ, ਉਹ ਆ ਜੀ। ਹਾਂਜੀ, ਬਹੁਤ ਵਧੀਆ ਤਾਰ ਹੈ ਜੀ।
ਹਾਂਜੀ ਹਾਂਜੀ
ਹੂੰ ਤੋ ਸੂਰਾਂ ਤੋਂ ਬਚਾਅ ਤੁਸੀਂ ਇਦਾਂ ਕਰਦੇ ਹੋ
ਹਾਂਜੀ
ਇੱਦਾਂ ਕਰਦੇ ਹਾਂ ਜੀ ਅਸੀਂ।
ਹੈਂ, ਕਿਉਂਕਿ ਤੁਹਾਡੇ ਇਲਾਕੇ 'ਚ ਕਾਫੀ ਸੂਰ ਪੈਂਦਾ ਹੈ।
ਹਾਂਜੀ ਹਾਂਜੀ, ਸੂਰ ਬਹੁਤ ਜ਼ਿਆਦਾ ਹੈ ਯਾਰ, ਕਾਫੀ ਆ।
ਹਾਂ, ਹਨਾ, ਤੇ ਰਾਤ ਹੁੰਦਿਆਂ ਸਾਰੀ ਇਸ ਇਲਾਕੇ ਨੂੰ ਫਿਕਰ ਪੈ ਜਾਂਦਾ।
ਹਾਂਜੀ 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 ਹਾਂਜੀ
ਪਰ ਕੀ ਹੈ ਕਿ ਸਮੱਸਿਆ ਤਾਂ ਬਹੁਤ ਵੱਡੀ ਹੈ, ਪਰ ਬੋਲਦਾ ਕੋਈ ਨਹੀਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਯਾਰ ਹਨਾ ਵੀ ਕਿਹੜਾ ਬੋਲੇ ਹਨਾ।
ਹਾਂਜੀ ਹਾਂਜੀ, ਬੋਲਦਾ ਕੋਈ ਨਹੀਂ। ਹਾਂਜੀ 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 ਹਾਂਜੀ।
ਹੁਣ ਜਿੱਦਾਂ ਜੀ ਪਹਿਲਾਂ ਹੁਸ਼ਿਆਰਪੁਰ ਇਲਾਕੇ 'ਚ ਬਹੁਤ
ਹੂੰ
ਹਲੋ ਹਾਂ।
ਲਾਈ ਤਾਰ ਜੀ।
ਹੂੰ ਹੂੰ
ਹੂੰ
ਹੁਸ਼ਿਆਰਪੁਰ ਇਲਾਕੇ 'ਚ ਜਿੱਦਾਂ ਜਾਨਵਰ ਸਭ ਤੋਂ ਜ਼ਿਆਦਾ ਫਸਲਾਂ ਦਾ ਨੁਕਸਾਨ ਕਰਦੇ ਸੀਗੇ ਜੀ,
ਹੂੰ
ਹੂੰ
ਉੱਥੇ ਤਾਰਾਂ ਪਾਈਆਂ ਗਈਆਂ ਜੀ, ਹੈ ਨਾ। ਪਹਿਲਾਂ ਸ਼ੁਰੂਆਤ ਹੀ ਉੱਥੋਂ ਹੋਈ ਆ ਜੀ, ਆਪਣੇ ਬਾਅਦ 'ਚ ਆਈਆਂ ਜੀ।
ਹੂੰ ਹੂੰ
ਹੂੰ
ਉਹਨਾਂ ਇਲਾਕਿਆਂ 'ਚ ਪਹਿਲਾਂ ਚੱਲਿਆ ਕੰਮ ਜੀ, ਤੇ ਉਹ ਸੇਫ ਆ ਜੀ, ਦੱਸਦੇ ਜਿਹੜੇ ਸਾਡੇ ਜਿਹਨੇ ਕਹਿੰਦੇ ਝਟਕਾ ਤਾਰ ਪਾਈ ਆ ਵੀ ਸਾਡੇ ਨੁਕਸਾਨ ਨਹੀਂ ਹੋਇਆ ਕੋਈ ਜੀ।
ਹੂੰ ਹੂੰ ਚਲੋ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਦਿਖਾ ਦਈਏ, ਫਿਰ ਵੀਡੀਓ ਐਂਡ ਕਰਾਂਗੇ ਆਪਾਂ।
ਹੂੰ।
ਤੇ ਆਹ ਲਓ ਜੀ, ਆਹ ਕਿੰਨੂ ਆ ਜੀ?
ਹਾਂਜੀ,
ਇਹ ਕਿੰਨੂ ਹੈ? ਹਾਂਜੀ ਹਾਂਜੀ।
ਹੂੰ ਕਿਹੜੀ ਕਿਸਮ ਹੈ?
ਆਮ ਹੀ ਆ ਜੀ ਉੱਦਾਂ,
ਹੂੰ
ਹੂੰ ਹਾਂਜੀ
ਮਿੱਠਾ ਕਿੰਨੂ ਬਹੁਤ ਆ ਜੀ।
ਹੂੰ ਹੂੰ
ਹਾਂਜੀ, ਪਤਲੀ ਛਿੱਲ ਆ ਜੀ।
ਹੂੰ
ਤੇ ਦੇਖੋ ਮੈਂ ਉਹ ਦੇਖਦਾ ਜੀ, ਆਪਾਂ ਦੇਖੋ ਧਰਤੀ ਸਾਨੂੰ ਕਿੱਦਾਂ ਦਾ ਫਲ ਦੇ ਰਹੀ ਆ ਜੀ।
ਕੀ ਬਾਹਰ ਦੇ ਰਹੀ ਹਾਂ।
ਹੂੰ
ਹਾਂਜੀ, ਦੇਖੋ ਧਰਤੀ ਮਾਂ ਨੂੰ।
ਹਾਂਜੀ ਹਾਂ, ਮਿਠਾਸ
ਦੇਖ ਲਓ ਬਈ, ਕਮਾਲ ਆ।
ਹਾਂਜੀ, ਦੇਖੋ ਫਲ ਦਾ।
ਫਲ ਦੇਖੋ ਤੁਸੀਂ ਜਰਾ, ਫਲ ਲੱਗਾ ਕਿੰਨਾ ਹੈ, ਹੈਂ ਫਲ ਐ ਨਾ ਕਮਾਲ ਆ ਬਈ।
ਹਾਂਜੀ
ਤੇ ਭਾਜੀ ਮਿੱਠਾ ਵੀ ਬਹੁਤ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਿਠਾਸ ਹੈ ਜੀ।
ਮਿੱਠਾ ਬਹੁਤ ਜ਼ਿਆਦਾ ਜੀ। ਹਾਂ, ਦੋ ਬੂਟੇ ਆ ਸਾਡੇ ਕੋਲ, ਬਹੁਤ ਫਲ ਲੱਗਦਾ ਜੀ। ਹਾਂਜੀ ਹਾਂਜੀ ਹਾਂ ਹਾਂ
ਹੂੰ ਬੱਲੇ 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 ਹੋਈ ਪਈ ਆ।
ਹਾਂਜੀ ਹਾਂਜੀ
ਔਰ ਇਹ ਵੀ ਆ ਵੀ ਆ ਜਰਾ, ਆਏ ਹਾਏ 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 ਭਾਜੀ ਇੱਥੋਂ ਦੇਖਿਓ ਜਰਾ ਆ ਕੇ, ਆਹ ਕੈਮਰੇ 'ਚ ਦੇਖੀ ਜਰਾ ਇੱਧਰ।
ਹਾਂਜੀ। ਹੂੰ ਹੂੰ
ਓ ਹੋ ਹੋ ਹੋ, ਇੱਥੋਂ ਪਤਾ ਲੱਗਦਾ ਸ਼ਾਇਦ ਉਹਦਾ ਆਪਾਂ ਆਪਣੀ ਅੱਖ ਨਾਲ ਵੀ ਵੇਖਾਂਗੇ ਤੇ ਆਹ ਚੀਜ਼ ਨਹੀਂ ਦਿਸਣੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਹੈ। ਦੇਖੋ ਬਈ ਕਿੰਨੀ ਸੋਹਣੀ ਫੋਟੋ ਆਈ ਹੈ।
ਹਾਂਜੀ ਹਾਂਜੀ। ਹੂੰ
ਹਾਂਜੀ ਹਾਂਜੀ, ਬਹੁਤ।
ਇਹ ਅੱਛਾ, ਮੈਂ ਉੱਪਰੋਂ ਵੀ ਮਾਰਾਂ, ਚਲੋ ਆਪਾਂ ਉੱਪਰੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਹੈਂ ਇਹ ਲੈ ਬਈ, ਗੱਲ ਬਣਦੀ ਕਿ ਨਹੀਂ?
ਹਾਂਜੀ ਹਾਂਜੀ
ਤੁਸੀਂ ਦੇਖ ਲਓ ਵੀ ਕਿੰਨਾ ਸੋਹਣਾ ਫਲ ਲੱਗਾ ਆ, ਰੂਹ ਖੁਸ਼ ਹੁੰਦੀ ਆ। ਸਾਡੇ ਕਹਿਣ ਦਾ ਸਾਡੇ ਸਾਡੇ ਕਹਿਣ ਦਾ ਮਕਸਦ ਇਹ ਆ ਬਈ, ਹੈ ਭਾਜੀ ਕਮਾਲ ਹੋਈ ਕਿ ਨਹੀਂ?
ਤੇ ਇੱਕ ਹੋਰ ਬੇਨਤੀ। ਹਾਂਜੀ ਹਾਂਜੀ, ਬਹੁਤ ਬਹੁਤ ਫਲ ਫਲ ਹੈ ਹੀ ਬਹੁਤ ਜ਼ਿਆਦਾ ਜੀ।
ਦੇਖ ਕੇ ਰੂਹ ਖੁਸ਼ ਹੁੰਦਾ ਫੋਟੋ। ਹਾਂ, ਬੱਲੇ ਬੱਲੇ ਵੀ ਦੇਖੋ ਆ ਇੰਨੀ ਮਹਿਕ ਆ ਰਹੀ ਆ ਫਿਰ ਇਹਦੇ ਕੋਲ ਖੜ ਕੇ,
ਹਾਂਜੀ ਹਾਂਜੀ ਹਾਂਜੀ
ਹੂੰ
ਇੰਨੀ ਖੁਸ਼ਬੂ ਆ ਰਹੀ ਆ ਬਈ, ਰੌਣਕ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਐਦਾਂ ਤੁਹਾਡੇ ਜਿਹੜਾ ਘਰਾਂ ਦੇ ਵਿੱਚ ਦੋ ਚਾਰ ਬੂਟੇ ਜ਼ਰੂਰ ਲਾਵੋ ਭਾਈ।
ਲਾਉਣਾ ਚਾਹੀਦਾ। ਹਾਂਜੀ।
ਇਹਦੇ ਲਈ ਸਾਨੂੰ ਸਰਕਾਰਾਂ ਦੀ ਕਿਸੇ ਪਾਲਿਸੀ ਦੀ ਲੋੜ ਨਹੀਂ ਹੈ, ਸਾਨੂੰ
ਹੂੰ
ਮਿੱਠਾ ਬਹੁਤ ਹੈ ਕਿੰਨੂ ਜੀ।
ਕੋਈ ਕਹਾਣੀ ਕਰਨ ਦੀ ਲੋੜ ਨਹੀਂ।
ਹੂੰ ਬਹੁਤ। ਹੂੰ
ਔਰ ਬਾਕੀ ਰਹੀ ਗੱਲ ਹੋਰ ਚੀਜ਼ਾਂ ਦੀ, ਚਲੋ ਉਹ ਵੀ ਤੁਸੀਂ ਜ਼ਰੂਰ ਵਰਤਿਆ ਕਰੋ। ਦੇਖੋ ਕਿੰਨਾ ਫਲ ਆ ਯਾਰ ਲੱਗਾ ਹੋਇਆ। ਕਿ ਆਪਾਂ ਆ ਜਿਹੜਾ ਕਮਾਦ ਭਾਜੀ ਹੁਣਾਂ ਦੇ ਲਾਗੇ ਤੁਸੀਂ ਖੜਾ ਦੇਖਿਆ, ਇਹ ਕਮਾਦ ਨੂੰ ਤੁਸੀਂ ਧਿਆਨ ਨਾਲ ਦੇਖ ਲਓ ਇੱਕ ਵਾਰੀ ਬਈ ਸੱਤ ਅੱਖਾਂ ਤੋਂ ਸੱਤ ਬੂਝੇ ਤਿਆਰ ਹੁੰਦੇ ਤੇ ਉਹਨਾਂ ਸੱਤ ਬੂਝਿਆਂ ਤੋਂ ਦੋ ਸਾਲਾਂ ਦੇ ਵਿੱਚ ਆ ਕਮਾਦ ਤਿਆਰ ਕਰ ਦਿੱਤਾ ਢਾਈ ਤਿੰਨ ਕਨਾਲ ਥਾਂ। ਇੰਨਾ ਜ਼ਿਆਦਾ ਕਮਾਦ ਜਿਹੜਾ ਤਿਆਰ ਸੱਤਾਂ ਅੱਖਾਂ ਤੋਂ ਕਰਨਾ ਪੋਸੀਬਲ ਆ, ਕੋਈ ਔਖਾ ਕੰਮ ਨਹੀਂ। ਤੇ ਹੁਣ ਇਸ ਢਾਈ ਕਨਾਲ ਥਾਂ ਤੋਂ ਤੁਸੀਂ ਭਾਵੇਂ ਮਤਲਬ ਜਿੰਨਾ ਮਰਜ਼ੀ ਥਾਂ ਤਿਆਰ ਕਰ ਲਓ, ਭਾਵੇਂ ਪੰਦਰਾਂ ਖੇਤ ਛੱਡੋ, ਮੈਂ ਕਹਿੰਦਾ ਪੰਦਰਾਂ ਖੇਤ
ਭਾਵੇਂ ਪੰਦਰਾਂ ਖੇਤ ਲਾ ਲਓ, ਭਾਵੇਂ ਵੀਹ ਖੇਤ ਲਾ ਲਓ, ਵਾਧੂ ਆ ਜੀ।
ਹੂੰ
ਘੱਟ ਕਹਿ ਰਿਹਾ ਤੁਸੀਂ, ਮੈਂ ਤਾਂ ਕਿਹਾ ਸੀਗਾ ਵੀ ਭਾਵੇਂ ਪਿੰਡ ਬੀਜ ਲਓ ਹਨਾ,
ਹਾਂਜੀ ਹਾਂਜੀ, ਬੀਜ ਲਓ, ਬਿਲਕੁਲ ਬੀਜ ਲਓ ਜੀ, ਬਹੁਤ ਹੈ, ਵੀ ਹੈ ਬਹੁਤ ਹੈ ਜੀ।
ਬਹੁਤ ਲੱਗਦਾ। ਹਾਂਜੀ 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 ਹਾਂਜੀ।
ਇੰਨਾ ਬੀਜ ਆ। ਕਿਉਂਕਿ ਅੱਛਾ ਫਿਰ ਇੱਕ ਹੋਰ ਗੱਲ ਮੈਂ ਇੱਕ ਇੱਕ ਭਾਜੀ ਦੱਸ ਦੱਸਣੀ ਭੁੱਲ ਗਿਆ ਯਾਰ।
ਹਾਂਜੀ
ਮੈਂ ਕਿਹਾ ਜੀ ਇੱਕ ਲਾਉਣ ਦਾ ਜਿਹੜਾ ਤਰੀਕਾ ਸੀ ਉਹ ਦੱਸਣਾ ਸੀ। ਭਾਜੀ ਆਇਓ ਮਾੜਾ ਜਿਹਾ,
ਅੱਛਾ ਹਾਂ, ਇਸ ਤਰ੍ਹਾਂ ਆ, ਮੈਂ ਹੁਣ ਆਪਣਾ ਲਾਉਣ ਦਾ ਤਰੀਕਾ ਜਿਹੜਾ ਚਾਰ ਬਾਈ ਤੇ ਲਾਇਆ ਜੀ ਅਸੀਂ, ਤੇ ਜਿਹੜੀ ਅੱਖ ਜਿਹੜੀ ਆ ਉਹ ਇੱਕ ਕਰਕੇ ਤਾਂ ਲਾਈ ਆ।
ਲਾਉਣ ਦਾ ਤਰੀਕਾ ਦੱਸਿਆ ਨਹੀਂ ਤੁਸੀਂ। ਹਾਂ ਅੱਛਾ ਹਾਂ ਅੱਛਾ, ਚਾਰ ਫੁੱਟ ਦੀ ਦੂਰੀ ਤੇ ਵੱਟ ਆ।
ਹਾਂਜੀ, ਆਹ ਦੇਖੋ। ਹਾਂ, ਚਾਰ ਫੁੱਟ ਇਹ ਦੂਰੀ ਤੇ, ਇਹ ਚਾਰ ਫੁੱਟ ਦੂਰੀ ਹੈ ਜੀ।
ਅੱਛਾ ਜੀ, ਇਹ ਚਾਰ ਫੁੱਟ ਦੂਰ।
ਹਾਂ, ਅੱਖੀ ਇਹ ਅੱਖਾਂ ਹੀ ਲੱਗੀਆਂ ਜਿੱਦਾਂ ਆਪਣਾ। ਹਾਂ, ਇਹ ਆਪਣਾ ਅੰਦਾਜ਼ੇ ਨਾਲ ਹੀ ਲਾਈ ਗਏ ਆ, ਕੋਈ ਫੁੱਟ ਤੇ, ਕੋਈ ਦੋ ਫੁੱਟ ਤੇ, ਕੋਈ ਤਿੰਨ ਫੁੱਟ ਤੇ, ਇਦਾਂ ਚਾਰ ਫੁੱਟ ਤੇ ਇਦਾਂ ਲਾਤੀਆਂ ਜੀ ਅੰਦਾਜ਼ੇ ਸਾ ਲੰਬਾਈ ਜੋ।
ਕਿੰਨੀ ਕਿੰਨੀ ਦੂਰੀ ਤੇ ਇੱਕ ਇੱਕ ਅੱਖ ਆ? ਅੱਛਾ, ਜੇ ਮੈਂ ਇਹ ਵੀ ਕਹਿਣਾ, ਜੇ ਕਦੇ ਤੁਸੀਂ ਸਹੀ ਤਰੀਕੇ ਨਾਲ ਤਿੰਨ ਜਾਂ ਚਾਰ ਫੁੱਟ ਤੇ ਅੱਖ ਲਾਉਣ ਦੇ ਜਾਂ ਪੰਜ ਤੇ ਲਾਉਣ ਦੇ, ਤੇ ਕੀ ਖਿਆਲ ਆ ਭਾਜੀ ਫੇਰ ਕਿੱਥੇ ਗੱਲ ਪਹੁੰਚਦੀ?
ਹਾਂਜੀ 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 ਹਾਂਜੀ।
ਗਿਆਨੀ ਜੀ
ਹਾਂ, ਬੁੱਝ ਜਿੰਨਾ ਸਗੋਂ ਵਿਰਲਾ, ਜਿਹੜਾ ਵਿਰਲਾ ਉਹ ਬੁ- ਬੁੱਝਾ ਬਹੁਤ
ਹਾਂਜੀ ਹਾਂਜੀ
ਤੁਹਾਨੂੰ ਨਹੀਂ ਲੱਗਦਾ ਵੀ ਫੇਰ ਜਰਾ ਜ਼ਿਆਦਾ ਹੈ?
ਜ਼ਿਆਦਾ ਮਾਰਿਆ ਨੇ। ਹੂੰ ਹੂੰ
ਹਾਂਜੀ
ਕਿਉਂ ਜਿਹੜਾ ਬੂਝਾ ਕਮਜ਼ੋਰ ਰਹਿ ਗਿਆ ਉਹ ਨੇੜੇ ਹੋਣ ਕਰਕੇ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਹੈ ਗਿਆਨੀ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ
ਪਰ ਆਹ ਦੇਖੋ ਜੀ, ਇੱਕ ਅੱਖ ਦਾ ਬੂਝਾ ਦਿਖਾ ਰਹੇ ਆ।
ਦੇਖੋ ਕਿੰਨਾ
ਹਾਂਜੀ, ਆਹ ਦੇਖ ਲਓ।
ਇਹ ਭਾਜੀ
ਗੰਨਾ ਦੇਖੋ।
ਹਾਂ ਹਾਂ, ਇਹ
ਐਸੇ ਸਾਲ ਦਾ ਕਿ ਮੁੱਢ ਆ?
ਨਹੀਂ ਨਹੀਂ, ਬੀਜੜ ਹੈ ਜੀ।
ਇਸੇ ਸਾਲ ਦਾ ਜੀ। ਹਾਂਜੀ, ਇਹ ਐਰਕੀ ਵਾਲਾ ਵਾ।
ਲਓ ਜੀ, ਅੱਛਾ ਬੀਜੜਿਆ
ਹਾਂ, ਮੁੱਢਾ ਤੇ ਉਹੀ ਹੈ ਜਿਹੜਾ ਪਹਿਲਾਂ ਸੀਗਾ।
ਹਾਂਜੀ, ਬੀਜੜ ਹੈ, ਬੀਜੜ। ਦੇਖੋ ਗੰਨਾ, ਦੇਖੋ ਕਿੱਦਾਂ ਜੀ।
ਭਾਜੀ ਇੱਕ ਅੱਖ ਤੋਂ।
ਇਹ ਇੱਕ ਆਖ ਇਦਾਂ, ਹਾਂ, ਖੜੀ ਕੀਤੀ ਅੱਖ ਤੋਂ ਹੀ ਆ।
ਹਾਂਜੀ ਹਾਂਜੀ, ਇੱਕ ਹੀ ਹੈ ਜੀ, ਇੱਕ ਤੋਂ ਜੀ।
ਹਾਂਜੀ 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 ਹਾਂਜੀ।
ਲੈ ਵੀ ਭਾਈ, ਜੇ ਕਿਸੇ ਦੇ ਮਨ 'ਚ ਸ਼ੱਕ ਹੋਵੇ ਤੁਸੀਂ ਇਹ ਨਾ ਕਹਿ ਦਿਓ ਵੀ ਇੱਕ ਗਿਆਨੀ ਦਲਵੀਰ ਸੋਹੀ ਬੋਲਦਾ ਰਹਿੰਦਾ ਆ, ਉਹੀ ਕਹਿੰਦਾ ਆ।
ਹੂੰ ਹੂੰ
ਹੁਣ ਭਾਜੀ ਇੱਧਰ ਵੀ ਇਸੇ ਗੱਲ ਦੇ ਗਵਾਹ ਆ। ਸੋ ਵੀਰ ਗੱਲ ਆ, ਇੱਕ ਇੱਕ ਅੱਖ ਹੋ ਜਾਂਦੀ ਆ, ਗੱਲ ਤੁਹਾਡੀ ਤੁਹਾਡੀ ਮਿਹਨਤ ਦੀ ਆ।
ਆ ਵੀ ਆ ਦੇਖੋ ਆ ਕਿੰਨਾ ਭਾਈ, ਇੱਧਰ ਆ ਕੇ ਦੇਖੋ ਜੀ। ਆਹ ਦੇਖੋ ਕਿਹੜੇ ਕਿਹੜੇ ਕੀਤੇ ਆ ਬੂਟੇ, ਦੇਖੋ ਤੁਸੀਂ ਕਿੱਦਾਂ ਕੀਤੇ ਜੀ।
ਹਾਂ ਦੇਖੋ,
ਆਹ ਦੇਖੋ ਜੀ, ਥੱਲੇ ਥੱਲੇ ਦਿਖਾ ਲਓ ਜੀ ਬੂਟੇ, ਦੇਖੋ ਗੰਨਾ ਭਾਰਾ ਵੀ ਕਿੰਨਾ ਜੀ।
ਹਾਂ
ਹੂੰ ਹਾਂਜੀ ਹਾਂਜੀ।
ਸਿਰਾ ਸਾਰ ਕਮਾ ਦਿਆ ਵੀ ਤੂਫਾਨ ਨੇ ਡੱਪਿਆ ਉਦੋਂ ਜੀ।
ਦੇਖ ਲਓ, ਲਓ ਬਈ ਭਾਰਾ ਦੇਖੋ ਜੀ ਕਮਾਦ ਕਿੰਨਾ ਆ।
ਹੂੰ।
ਹਾਂਜੀ
ਹੈ ਦੇਖੋ ਗੱਲ ਇਹ ਆ ਵੀ ਅਸੀਂ ਕਹਿੰਦੇ ਆ ਵੀ ਇੱਕ ਇੱਕ ਅੱਖ ਤੋਂ ਵੀ ਹੋ ਜਾਂਦਾ, ਸਾਡੇ ਤਰੀਕੇ ਨਾਲ ਲਾ ਲਓਗੇ ਤਾਂ ਕੁਛ ਹੀ ਔਖਾ ਨਹੀਂ ਹੈਗਾ। ਬਾਕੀ ਤੁਸੀਂ ਗਲਾਸੀ ਦੇ ਵਿੱਚ ਅੱਖਾਂ ਲਾ ਲਓ, ਮੈਂ ਕਹਿੰਦਾ ਤੁਸੀਂ ਸਾਡੇ ਤੋਂ ਜਦੋਂ ਲੈ ਗਏ ਨਾ ਤੇ ਤੁਸੀਂ ਗਲਾਸੀਆਂ ਦੇ ਵਿੱਚ ਅੱਖਾਂ ਲਾ ਦਈਓ, ਉਹ ਦਸਾਂ ਪੰਦਰਾਂ ਦਿਨਾਂ ਦੇ ਵਿੱਚ, ਵੀਹਾਂ ਦਿਨਾਂ 'ਚ ਬਹੁਤ ਸੋਹਣੀ ਹੋ ਜਾਊਗੀ। ਤੇ ਫਰਵਰੀ ਦੇ ਐਂਡ ਵਿੱਚ ਤੁਸੀਂ ਉਹੀ ਅੱਖ ਜਿਹੜੀ ਗਲਾਸੀ ਚੋਂ ਕੱਢ ਕੇ ਤੁਸੀਂ ਜ਼ਮੀਨ 'ਚ ਲਾ ਲਿਓ, ਉਹ ਹੋਰ ਮੈਂ ਕਹਿੰਦਾ ਜਾਣੀ ਬਹੁਤ ਵਧੀਆ ਬੂਟਾ ਤੁਹਾਡਾ ਬਣਿਆ ਬਣਾਇਆ ਹੋ ਜਾਊਗਾ, ਕੋਈ ਅੱਖ ਮਰੇਗੀ ਨਹੀਂ ਉਹਦੇ ਵਿੱਚੋਂ, ਹੈ ਸਾਰੀਆਂ ਅੱਖਾਂ ਹੋਣਗੀਆਂ ਤੁਹਾਡੀਆਂ।
ਹਾਂਜੀ।
ਔਰ ਦੇਖੋ ਇਹ, ਹਾਂ
ਫੇਰ ਇੱਕ ਗੱਲ ਹੋਰ ਕਰ ਦਈਏ ਜੀ, ਆਰਗੈਨਿਕ ਆ ਜੀ।
ਹਾਂਜੀ, ਆਰਗੈਨਿਕ ਹੈ ਜੀ।
ਹਾਂ
ਹਾਂ, ਇਹ ਤਾਂ ਹੈਗਾ ਹੀ ਆ।
ਹਾਂਜੀ ਹਾਂਜੀ, ਅਸੀਂ ਰੂੜੀ ਪਾਈ ਸੀ, ਖਾਦ ਨਹੀਂ ਨਾ ਕੋਈ ਦਵਾਈ।
ਹਾਂ, ਇਹ ਬੇਨਤੀ ਰਹਿ ਗਈ ਸੀ, ਬਿਨਾਂ ਖਾਦ ਦਵਾਈ ਤੋਂ ਦੇਖੋ ਜੀ, ਕੋਈ ਬਿਮਾਰੀ ਹੈਗੀ ਗੰਨੇ ਨੂੰ? ਦੇਖੋ ਜੀ,
ਹਾਂਜੀ, ਕੋਈ ਬਿਮਾਰੀ ਨਹੀਂ।
ਹੂੰ
ਕੋਈ ਦਾਗੀ ਗੰਨਾ ਦਿਖਾ ਦਿਓ, ਕੋਈ ਹੋਰ ਦਿਖਾ ਦਿਓ ਜੀ।
ਹੂੰ
ਦੇਖੋ ਕਿੰਨਾ ਵਧੀਆ ਗੰਨਾ ਜੀ।
ਹੂੰ, ਬਿਲਕੁਲ ਖਾਦ ਨਹੀਂ ਪਾਈ ਜੀ।
ਕੋਈ ਖਾਦ ਨਹੀਂ? ਤੁਸੀਂ ਦੇਸੀ ਵੀ ਨਹੀਂ ਪਾਈ?
ਹਾਂਜੀ ਹਾਂ, ਨਹੀਂ ਦੇਸੀ ਰੂੜੀ ਪਾਈ ਹੈ ਜੀ।
ਦੇਸੀ ਰੂੜੀ ਪਾਈ ਬਸ, ਢੇਰ ਪਾਇਆ।
ਹਾਂ, ਦੇਸੀ ਰੂੜੀ ਪਾਈ ਆ। ਹਾਂ, ਟ- ਢੇਰ ਇੱਕ ਦੋ ਟਰਾਲੀਆਂ ਪਾਈਆਂ ਸੀਗੀਆਂ, ਉਸ ਤੋਂ ਬਾਅਦ ਲੋੜ ਨਹੀਂ ਪਈ।
ਹਾਂਜੀ ਹਾਂਜੀ, ਢੇਰ ਪਾਇਆ ਜੀ।
ਹਾਂਜੀ।
ਤੇ ਦੇਖੋ ਗੰਨਾ ਜੀ।
ਹੂੰ, ਹਾਂਜੀ, ਬਿਲਕੁਲ ਆਰਗੈਨਿਕ ਹੈ ਜੀ, ਬਿਲਕੁਲ।
ਅੱਛਾ, ਬਿਲਕੁਲ ਆਰਗੈਨਿਕ।
ਹੂੰ
ਲੈ ਦੱਸੋ,
ਹਾਂਜੀ
ਹੂੰ
ਦੇਖੋ ਜੀ, ਇੱਕ ਕੁਦਰਤ ਦੀ ਚੀਜ਼ ਕੁਦਰਤ ਦੇ ਤਰੀਕੇ ਨਾਲ ਹੋਈ ਆ। ਆਪਾਂ ਨੂੰ ਲੋੜ ਆ ਕੁਦਰਤ ਨਾਲ ਜੁੜਨ ਦੀ।
ਹੂੰ
ਜਿੰਨੇ ਵੱਧ ਤੋਂ ਵੱਧ ਲੋਕ ਆਪਾਂ ਜੁੜ ਜਾਵਾਂਗੇ, ਚੰਗੇ ਰਵਾਂਗੇ। ਸਾਊਥ ਵਾਲੇ ਲੋਕ ਕਿਉਂ ਚੰਗੇ ਆ?
ਹਾਂਜੀ, ਇਸੇ ਕਰਕੇ ਆ ਜੀ।
ਹਾਂ
ਫਿਰ ਸਾਡੇ ਈਸਟ ਇੰਡੀਆ ਦੇ ਜਿਹੜੇ ਲੋਕ ਆ, ਜਿਹੜੇ ਸਾਡੇ ਜਿੱਦਾਂ ਰਾਜ ਨੇ, ਜਿਹੜੇ ਪਹਾੜੀ ਰਾਜ ਨੇ, ਇਹ ਲੋਕ ਕਿਉਂ ਸਿਹਤਾਂ ਨੂੰ ਪੱਖੋਂ ਚੰਗੇ ਨੇ?
ਹਾਂਜੀ ਹਾਂਜੀ,
ਹੂੰ
ਮੈਂ ਕਿਹਾ ਜੀ ਦੇਖੋ ਜੀ, ਆਰਗੈਨਿਕ ਕੋਈ ਹੈ ਬਿਮਾਰੀ? ਦੇਖੋ ਜੀ, ਕੋਈ ਇੱਕ ਵੀ ਗੰਨਾ ਮੈਨੂੰ ਦਾਗੀ ਦਿਖਾ ਦਿਓ ਵੀ ਆਹ ਦਾਗੀ
ਹਾਂ
ਹਾਂ
ਖੰਨਾ ਵਾ, ਜੇ ਅੱਖ ਖਰਾਬ ਹੈ।
ਹੂੰ
ਦੇਖੋ ਗੰਨਾ ਕਿੰਨਾ ਸਾਫ਼ ਹੈ ਜੀ।
ਹੂੰ
ਕੋਈ ਭਾਵੇਂ ਲੱਖ ਵਿਰੋਧ ਕਰੀ ਜਾਵੇ, ਪਰ ਮੈਂ ਇੱਕ ਗੱਲ ਦੱਸ ਦਵਾਂ, ਜਿਹੜਾ ਵਿਰੋਧ ਕਰਦਾ ਨਾ, ਲੋੜ ਉਹਨੂੰ ਵੀ ਇਹਨਾਂ ਸ਼ੁੱਧ ਚੀਜ਼ਾਂ ਦੀ ਆ।
ਹਾਂਜੀ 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 ਹਾਂਜੀ, ਦੇਖੋ ਕੁਦਰਤ ਕਿੰਨਾ ਵਧੀਆ ਪਾਲ ਰਹੀ ਆ ਜੀ।
ਹੈ ਜੀ। ਹਾਂ, ਕੁਦਰਤ ਪਾਲਦੀ ਹੈ।
ਹਾਂਜੀ ਹਾਂਜੀ, ਕੁਦਰਤ ਪਾਲ ਰਹੀ ਜੀ। ਕੁਦਰਤ ਤੇ ਥੋੜਾ ਜਿਹਾ ਧੀਰਜ ਰੱਖਣ ਦੀ ਲੋੜ ਹੈ ਜੀ।
ਹੂੰ
ਸਾਡੇ ਧੀਰਜ ਖਤਮ ਹੋ ਚੁੱਕਾ ਜੀ, ਅਸੀਂ ਕਾਹਲੀ ਕਰਦੇ ਆ, ਉਹਦਾ ਇੰਨਾ ਮੱਲਿਆ ਮੈਂ ਵੀ ਮਿਲਾ ਦਿਆਂ ਜੀ, ਉਹ ਨੁਕਸਾਨ ਬਹੁਤ ਹੈ।
ਨਹੀਂ, ਉਹ ਕੁਆਂਟਲਾਂ ਕੁਆਂਟਲਾਂ ਦਾ ਜਿਹੜਾ ਹਿਸਾਬ ਆ, ਉਹ ਤਾਂ ਹੁਣ ਆਪਾਂ ਨਹੀਂ ਕਰ ਸਕਦੇ, ਹਨਾ।
ਹਾਂਜੀ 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 ਹਾਂਜੀ,
ਤੇ ਹੁਣ ਬਾਕੀ ਠੀਕ ਹੈ ਜੀ, ਬਹੁਤ ਸ਼ੁਕਰੀਆ, ਤੁਸੀਂ ਵੀਡੀਓ ਵੇਖੀ ਹੈ, ਬਹੁਤ ਮਿਹਰਬਾਨੀ। ਇੰਨਾ ਕੁ ਯਾਦ ਰੱਖਿਓ, ਦਵਾਂਗੇ ਜ਼ਰੂਰ ਤੁਹਾਨੂੰ ਬੀਜ, ਫਰਵਰੀ 'ਚ ਹੀ ਦਵਾਂਗੇ। ਨਾ ਨੰਬਰ ਮੰਗੋ, ਨਾ ਪਤੇ ਪੁੱਛੋ। ਪਤਾ ਹਰ ਇੱਕ ਬੰਦੇ ਦੇ ਕੋਲ ਆ ਗਿਆਨੀ ਦਲਬੀਰ ਸਿੰਘ ਉਹਨਾਂ ਦਾ ਹੈਗਾ ਆ, ਕਿਸੇ ਤੋਂ ਨਹੀਂ ਲੁਕਿਆ ਵੀ ਪਿੰਡ ਮਹੇੜੂ ਨਕੋਦਰ ਦੇ ਲਾਗੇ ਜਾਂ ਨਕੋਦਰ ਤਹਿਸੀਲ ਦੇ ਵਿੱਚ ਪੈਂਦਾ ਆ ਤੇ ਮਹਿਤਪੁਰ ਦੇ ਲਾਗੇ ਆ ਤੇ ਜ਼ਿਲ੍ਹਾ ਹੈਗਾ ਜਲੰਧਰ, ਕਿਸੇ ਤੋਂ ਨਹੀਂ ਲੁਕਿਆ।
ਨਕੋਦਰ ਦੇ ਨਾਲ ਜੀ। ਹਾਂਜੀ ਹਾਂਜੀ
ਫਿਰ ਦੂਜੀ ਗੱਲ, ਇਹਨਾਂ ਦਾ ਨੰਬਰ ਵੀ ਤਕਰੀਬਨ ਜਨਤਕ ਆ, ਅਸੀਂ ਤਾਂ ਕਦੇ ਲੁਕੋਇਆ ਨਹੀਂ, ਹਰੇਕ ਨੂੰ ਦਈਦਾ ਆ ਹੈ।
ਹਾਂਜੀ ਹਾਂਜੀ
ਪਰ ਉਸ ਨੰਬਰ ਦਾ, ਉਸ ਪਤੇ ਦਾ ਕਰੋਗੇ ਕੀ ਸਾਡੇ ਕੋਲ ਆ ਕੇ, ਜਦ ਆਪਣੇ ਕੋਲ ਜਿਹੜਾ ਗੰਨਾ ਆ ਤੁਹਾਨੂੰ ਆਪਾਂ ਦੇ ਨਹੀਂ ਸਕਦੇ। ਗੰਨਾ ਹੈਗਾ, ਅਸੀਂ ਮੁੱਕਰੇ ਨਹੀਂ, ਪਰ ਇਹਦਾ ਫਾਇਦਾ ਕੀ ਲਿਜਾਣ ਦਾ? ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਖਰਾਬ ਕਰ ਲਓਗੇ, ਹਨਾ। ਤੇ ਉਹ ਖਰਾਬ ਨਾ ਕਰਿਓ। ਫੱਗਣ ਹੀ ਸਭ ਤੋਂ ਬੈਸਟ ਮਹੀਨਾ ਆ।
ਹਾਂਜੀ, ਕਿੰਨੇ ਜੀ?
ਤੇ
ਦੋ ਮਹੀਨੇ ਵੇਟ ਹੈ ਵਿੱਚ।
ਹੂੰ
ਅਸੀਂ ਬਿਲਕੁਲ ਜੀ ਜਨਵਰੀ ਜਨਵਰੀ ਦੇ ਐਂਡ 'ਚ ਆਪਾਂ ਤਰੀਕ ਦੇ ਦਿਆਂਗੇ।
ਹਾਂਜੀ ਹਾਂਜੀ, ਦੇ ਦਾਂਗੇ। ਹਾਂਜੀ
ਪਰ ਇੱਕ ਗੱਲ ਆ, ਜਿਹੜੀ ਤਰੀਕ ਦੇਣੀ ਆ ਗਿਆਨੀ ਜੀ, ਉਦੋਂ ਪਹਿਲਾਂ ਤੇ ਉਦੋਂ ਬਾਅਦ 'ਚ ਨਾ ਕੋਈ ਬੰਦਾ ਆਵੇ ਤੇ ਨਾ ਅਸੀਂ ਆਉਣ ਦੇਣਾ, ਤੇ ਕੋਈ ਸਾਨੂੰ ਨਾ ਕਵੇ ਜੀ ਮੈਂ ਐ ਸੀਗਾ, ਮੈਂ ਆਉਂ ਸੀ।
ਹਾਂਜੀ ਹਾਂਜੀ,
ਸਹੀ ਗੱਲ ਹੈ ਜੀ।
ਕਿਉਂ ਕਿਉਂ ਜੀ ਭਾਜੀ, ਆਪਾਂ ਮੇਲੇ ਤੇ ਹੀ ਸੱਦਣਾ, ਮੇਲੇ ਤੇ ਸਾਰੀ ਸੰਗਤ ਦਰਸ਼ਨ ਦੇਵੇ।
ਹਾਂਜੀ ਹਾਂਜੀ, ਪਰੇਸ਼ਾਨੀ ਆਉਂਦੀ ਸਰ। ਹਾਂਜੀ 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 ਹਾਂਜੀ, ਦੱਸ ਹਾਂਜੀ
ਅਸੀਂ ਮੇਲੇ ਤੇ ਹੋਰ ਵੀ ਬਹੁਤ ਕੁਝ ਕਰਾਂਗੇ, ਤੁਹਾਨੂੰ ਦੱਸਾਂਗੇ, ਹਨਾ। ਮਾਲਕ ਦੀ ਮਿਹਰ ਨਾਲ ਮੇਲੇ ਆਮ ਨਹੀਂ ਲੱਗਦੇ।
ਇੱਕ ਮੈਂ ਬੇਨਤੀ ਹੋਰ ਕਰ ਦੇਵਾਂ ਜੀ, ਇਹ PR Panjab ਵੱਲੋਂ ਤੇ ਮੇਰੇ ਵੱਲੋਂ ਤੇ ਸਰਦਾਰ ਪੂਰਨ ਸਿੰਘ ਢੰਡੋਵਾਲ ਵੱਲੋਂ ਬੇਨਤੀ ਅੱਕੇ ਆ ਵੀ ਮੇਲਾ ਅਸੀਂ ਨਹੀਂ ਲਵਾ ਸਕਦੇ, ਮੇਲਾ ਲਾਉਣ ਵਾਲਾ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦੀ ਲੀਲਾ ਜੀ।
ਜੀ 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 ਜੀ
ਸਾਨੂੰ ਤਾਂ ਇੱਕ ਜਰੀਆ ਵਿੱਚ ਕੀਤਾ ਹੋਇਆ ਜੀ, ਸਭ ਕੁਛ ਉਹ ਪਰਮਾਤਮਾ ਦਾ ਹੀ ਆ ਜੀ, ਆਪਣਾ ਕੁਛ ਨਹੀਂ ਗਾ ਜੀ। ਜੋ ਵੀ ਆ ਮਾਲਕ ਦਾ ਹੀ ਆ, ਉਹਦੀਆਂ ਦਾਤਾਂ ਹੀ ਆ ਜੀ। ਇਹ ਸਰੀਰ ਵੀ ਮਾਲਕ ਦਾ ਹੀ ਆ ਜੀ, ਆਪਣਾ ਕੁਛ ਨਹੀਂ ਗਾ ਜੀ। ਉਹ ਕਿਰਪਾ ਬਾਬੇ ਨਾਨਕ ਦੀ ਆ ਜੀ, ਬਸ ਇੱਕ ਜਰੀਆ ਹੀ ਆਪਣਾ ਤਾਂ ਮੇਲਾ ਲਾਉਣ ਦਾ ਜੀ। ਮੇਲਾ ਵੀ ਉਹੀ ਲਵਾ ਰਿਹਾ, ਪਰਮਾਤਮਾ ਹੀ ਲਵਾ ਰਿਹਾ ਜੀ। ਸਾਡੇ 'ਚ ਕੋਈ ਔਕਾਤ ਨਹੀਂ, ਅਸੀਂ ਕੁਛ ਨਹੀਂ ਦੇ ਸਕਦੇ, ਨਾ ਸਾਡੇ ਕੋਲ ਦੇਣ ਵਾਸਤੇ ਹੈਗਾ ਜੀ। ਉਹ ਪਰਮਾਤਮਾ ਦੀਆਂ ਹੀ ਦਾਤਾਂ ਵਾਂ ਜੀ, ਉਹ ਤਾਂ ਅਸੀਂ ਤਾਂ ਇੱਕ ਬੱਚੇ ਜਰੀਆ ਹੀ ਆ ਜੀ। ਤੇ ਇੱਕ ਵਾਰ ਬੇਨਤੀ ਹੋਰ ਕਰ ਦਵਾਂ ਇਸੇ ਚੈਨਲ ਤੇ PR Panjab ਤੇ ਜੀ, ਅਸੀਂ ਜਲਦੀ ਤਰੀਕ ਦੱਸਾਂਗੇ ਜੀ, ਤੇ ਉਹ ਤਰੀਕ ਤੇ ਹੀ ਤੁਸੀਂ ਲੈਣ ਆਉਣਾ ਜੀ। ਉਹਦੇ ਵਿੱਚ ਅਸੀਂ ਬਹੁਤ ਸਾਰੀਆਂ ਦੇਸੀ ਸਬਜ਼ੀਆਂ ਦੇ ਬੀਜ, ਗੰਨੇ ਦੇ ਬੀਜ, ਵੱਖ ਵੱਖ ਦਾਲਾਂ ਦੇ ਬੀਜ ਵੀ ਅਸੀਂ ਲਿਆ ਰਹੇ ਹਾਂ ਜੀ ਦੇਣ ਵਾਸਤੇ। ਬਸ ਥੋੜ੍ਹਾ ਜਿਹਾ ਹੌਸਲਾ ਰੱਖੋ, ਪਰਮਾਤਮਾ ਦੀ ਕਿਰਪਾ ਚਾਹੀਦੀ ਆ ਜੀ। ਜਲਦੀ ਹੀ ਤਰੀਕ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਹੁਤ ਸ਼ੁਕਰੀਆ ਵੀਡੀਓ 'ਚ ਜੁੜੇ ਰਹਿਣ ਲਈ। ਇੱਕ ਤੁਹਾਨੂੰ ਚੀਜ਼ ਵਿਖਾ ਲੈਣੀ ਸੀ ਸਿਰਫ ਕਿ ਕੋਈ ਬੰਦਾ ਮੈਨੂੰ ਕਹਿ ਦੇਵੇ ਵੀ ਯਾਰ ਬੀ ਥੋੜਾ ਆ ਜਾਂ ਕਿੱਦਾਂ, ਕਿਉਂਕਿ ਜਦੋਂ ਅਸੀਂ ਮੇਲਾ ਲਾਉਣਾ ਸਾਨੂੰ ਪਤਾ ਹੀ ਨਹੀਂਗਾ ਵੀ ਦੁਨੀਆ ਸੰਗਤ ਕਿੰਨੀ ਆ ਜਾਣੀ ਆ। ਤੇ ਗੰਨਾ ਹੈਗਾ ਜ਼ਰੂਰ ਦਵਾਂਗੇ, ਬਿਨਾਂ ਗੰਨੇ ਦੇ ਆਪਾਂ ਗੱਲ ਨਹੀਂ ਕਰਦੇ, ਧਾਰਾ ਗੰਨਾ ਲਿਆ ਕੇ ਜਾਂ ਇੱਦਾਂ ਨਹੀਂ।
ਗੰਨਾ ਬਹੁਤ ਹੈ ਜੀ,
ਆਪਣੇ ਕੋਲ ਆ ਤੁਹਾਡੇ ਸਾਹਮਣੇ ਗੰਨਾ ਖੜਾ ਆ, ਗੰਨਾ ਜ਼ਰੂਰ ਦਵਾਂਗੇ, ਬੀਜ ਜ਼ਰੂਰ ਦਵਾਂਗੇ, ਪਰ ਸਮਾਂ ਦੇ ਦਿਓ, ਥੋੜਾ ਜਿਹਾ ਵੇਟ ਕਰ ਲਓ।
ਹਾਂ ਥੋੜ੍ਹਾ ਵੇਟ ਕਰ ਲਓ ਜੀ।
ਜਿੰਨੇ ਵੀ ਲੋਕ ਮੇਰੇ ਤੋਂ ਮੰਗ ਰਹੇ ਨੇ ਵੀ, ਮੈਨੂੰ ਕਹਿੰਦੇ ਆ ਐਡਰੈਸ ਇਹ ਉਹ ਸਾਰਾ, ਤੁਹਾਡੇ ਸਿਰ ਮੱਥੇ ਤੁਹਾਡੀਆਂ ਗੱਲਾਂ, ਪਰ ਹਜੇ ਰੁਕ ਜਾਓ, ਬਸ ਆਹ ਸਿਆਲ ਕੱਢੀਏ, ਫਿਰ ਆਪਾਂ ਫਰਵਰੀ ਚੜ੍ਹਦੀ ਤੁਹਾਨੂੰ ਜ਼ਰੂਰ ਤਰੀਕ ਦੇਵਾਂਗੇ।
ਕਿਉਂ
ਕਿਉਂ ਜੀ?
ਇੱਕ ਬੇਨਤੀ ਮੈਂ ਹੋਰ ਕਰ ਦੇਵਾਂ ਜੀ, ਸਰਦਾਰ ਬਲਵਿੰਦਰ ਸਿੰਘ ਦਾ ਵੀ ਧੰਨਵਾਦ ਕਰ ਦੇਵਾਂ।
ਹਾਂਜੀ ਹਾਂਜੀ ਜੀ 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 ਜੀ
ਸਰਦਾਰ ਬਲਵਿੰਦਰ ਸਿੰਘ ਕਹਿੰਦੇ ਸੀ ਵੀ ਕੋਈ ਚੱਕਰ ਨਹੀਂ ਜੀ, ਬੀਜ ਆਪਣੇ ਕੋਲ ਵੀ ਹੈਗਾ ਆ, ਲੈ ਜਾਓ ਸਾਰੇ ਵੱਢ ਕੇ ਭਾਵਾਂ ਜੀ।
ਹੂੰ ਬਿਨਾਂ ਸ਼ੱਕ, ਬਿਲਕੁਲ ਬਿਲਕੁਲ
ਦੇਖੋ ਕਿੱਡਾ ਦਿਲ ਆ ਜੀ। ਮੈਂ ਵੀਰ ਸਰਦਾਰ ਬਲਵਿੰਦਰ ਸਿੰਘ ਦਾ ਵੀ ਧੰਨਵਾਦ ਕਰਦਾ ਜੀ।
ਬਿਲਕੁਲ, ਇਹਨਾਂ ਦਾ ਵੀ ਧੰਨਵਾਦ ਆ, ਬਿਲਕੁਲ।
ਹਾਂਜੀ, ਦੇਖੋ ਪਰਮਾਤਮਾ ਦੀ ਕਿਰਪਾ ਜੀ। ਹਾਂਜੀ
ਸੋ ਇਹੀ ਇਹੀ ਦੇਖੋ ਵਿਧ ਹੁੰਦੀ ਆ, ਇਹ ਵਿਧ ਹੁੰਦੀ ਆ ਜਿਹਨੂੰ ਆਪਾਂ ਦੇਖੋ ਪਰਮਾਤਮਾ ਹੀ ਜੋੜਦਾ।
ਹਾਂਜੀ ਹਾਂਜੀ, ਇਹ ਪਰਮਾ ਪਰਮਾਤਮਾ ਹੀ ਜੋੜਦਾ ਤੇਰਾ ਸਭ ਕੁਛ ਜੀ।
ਅਸੀਂ ਬਾਰ-ਬਾਰ ਕਹਿੰਦੇ ਸੀ ਵੀ ਉਹ ਜਿਹੜੀ ਗੱਲ ਨਾ ਵੀ ਵਾਕਈ ਸਾਡੀ ਔਕਾਤ ਨਹੀਂ ਹੈਗੀ, ਅਸੀਂ ਕੀ ਆ ਯਾਰ, ਠੀਕ ਆ ਨਾ, ਮਤਲਬ ਅਸੀਂ ਕੁਛ ਨਹੀਂ ਹੈਗੇ, ਇਹ ਗੁਰੂ ਸਾਹਿਬ ਦੀਆਂ ਵਡਿਆਈਆਂ ਆ, ਆਪਾਂ ਇਹਦੇ ਵਿੱਚ ਕੁਛ ਨਹੀਂ, ਮਾਲਕ ਮਾਲਕ ਕਰਦਾ ਹੁੰਦਾ।
ਹਾਂਜੀ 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 ਹਾਂਜੀ, ਜਦੋਂ ਉਸ ਮਾਲਕ ਦੀ ਮਾਲਕ ਦੀ ਕਿਰਪਾ ਦੇ ਨਾਲ ਦੇਖ ਲਓ ਜੀ, ਮਾਲਕ ਦੀ ਕਿਰਪਾ ਹੋਈ, ਕਹਿੰਦੇ ਸਾਡਾ ਵੀ ਲੈ ਜਾਓ ਜੀ, ਸਾਰੇ ਲੈ ਜਾਓ ਭਾਵਾਂ ਜੀ।
ਬਿਲਕੁਲ ਬਿਲਕੁਲ, ਦੇਖ ਲਓ, ਬਿਲਕੁਲ ਬਿਲਕੁਲ
ਦੇਖੋ ਜੀ ਕਿੱਡੀ ਕਿਰਪਾ ਜੀ ਮੇਲੇ ਤੇ ਵੀ ਆਪਾਂ ਵੰਡ ਦੇਣਾ ਜੀ।
ਬਿਲਕੁਲ। ਸੋ ਬਾਈ ਬਹੁਤ ਸ਼ੁਕਰੀਆ ਵੀਡੀਓ ਜਿਹੜੀ ਹੈਗੀ ਦੇਖਣ ਲਈ।
ਹਾਂਜੀ, ਦੇਖੋ ਵਾਹਿਗੁਰੂ ਦੀ ਕਿਰਪਾ ਜੀ।
ਚੈਨਲ ਸਬਸਕ੍ਰਾਈਬ ਕਰ ਲਈਓ ਪਹਿਲੀ ਵਾਰੀ ਆਏ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਈਓ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਚਾਣ ਗੰਨੇ ਦੇ ਬੀਜ ਦੀ ਤਿਆਰੀ ਰੱਖਿਓ ਤੁਸੀਂ ਤੇ ਸੁੱਖ ਰੱਖੇ ਮਾਲਕ, ਆਪਾਂ ਜ਼ਰੂਰ ਫਰਵਰੀ ਚ ਕਰਦੇ ਆਂ ਦਾ। ਚੈਨਲ ਸਬਸਕ੍ਰਾਈਬ ਕਰ ਲਿਓ ਕਿਉਂਕਿ ਇੱਥੇ ਵੀਡੀਓ ਪਾ ਕੇ ਆਪਾਂ ਤੁਹਾਨੂੰ ਤਰੀਕ ਦੱਸਣੀ ਆ ਕਿ ਕਿਸ ਤਰੀਕ ਦੇ ਉੱਤੇ ਆਪਾਂ ਗੰਨਾ ਵੰਡਾਂਗੇ। ਸੋ ਬਹੁਤ ਸ਼ੁਕਰੀਆ, ਵੀਡੀਓ ਸ਼ੇਅਰ ਜ਼ਰੂਰ ਕਰ ਲਈਓ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰ ਲਈਓ, ਹਾਈਪ ਦੇ ਦਿਆ ਕਰੋ ਜੇ YouTube ਤੇ ਆਪਾਂ ਦੇਖ ਰਹੇ ਹੋ ਵੀਡੀਓ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।